ਲਾਈਵ ਹੋ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ, ਜਾਣੀ ਸਰਕਾਰੀ ਸਕੂਲ, ਜਿਹਨੂੰ ਆਪਾਂ ਪੰਜਾਬ ਪੰਜਾਬ ਦੇ ਵਿੱਚ ਕਹਿੰਦੇ ਸਰਕਾਰੀ ਸਕੂਲ ਹੈ ਨਾ। ਕੰਪਿਊਟਰ ਵਿਗਿਆਨ ਦਾ, ਕੰਪਿਊਟਰ ਸਿੱਖਿਆ ਦਾ ਪਾਠ ਨੰਬਰ ਚਾਰ। ਤਿੰਨ ਪਾਠ ਆਪਾਂ ਆਲਰੇਡੀ ਰਿਵੀਜ਼ਨ ਕਰ ਲਈ ਤੇ ਹੁਣ ਆਪਾਂ ਪਾਠ ਨੰਬਰ ਚਾਰ ਸ਼ੁਰੂ ਕਰਨ ਲੱਗੇ ਹਾਂ। ਤੁਸੀਂ ਨੇ ਨਾਲ ਦੀ ਨਾਲ ਆਪਣੀ ਬੁੱਕ ਰੱਖਣੀ ਹੈ ਕੋਲ ਤੇ ਆਪਣਾ ਜੋ ਵੀ ਹੈ ਸਿਲੇਬਸ, ਜੋ ਮੈਂ ਟਿਕ ਕਰਵਾਉਂ, ਟਿਕ ਕਰਦੇ ਜਾਣਾ। ਅੱਜ ਦਾ ਟੌਪਿਕ ਪਿਛਲੇ ਟੌਪਿਕ ਨਾਲੋਂ ਵੱਖਰਾ। ਇਹ ਹੈ ਜੀ ਇੱਕ ਐਪ ਆ ਮਾਈਕਰੋਸਾਫਟ ਪਾਵਰਪੁਆਇੰਟ। ਪਾਵਰਪੁਆਇੰਟ ਦੇ ਵਿੱਚ ਕੀ ਕੀਤਾ ਜਾਂਦਾ? ਪ੍ਰੈਜੈਂਟੇਸ਼ਨ ਬਣਦੀਆਂ ਨੇ ਤੇ ਪ੍ਰੈਜੈਂਟੇਸ਼ਨ ਦੇ ਵਿੱਚ ਸਲਾਈਡ ਹੁੰਦੀਆਂ। ਤਾਂ ਪਾਠ ਦੀ ਆਪਾਂ ਜਾਣ ਪਛਾਣ ਕਰਦੇ ਹਾਂ। ਇਹ ਕਹਿੰਦਾ ਇੱਕ ਪ੍ਰੋਫੈਸ਼ਨਲ ਸੌਫਟਵੇਅਰ ਹੈ, ਠੀਕ ਹੈ, ਮਤਲਬ ਇਹਦੇ ਵਾਸਤੇ ਟ੍ਰੇਨਿੰਗ ਦੀ ਲੋੜ ਹੁੰਦੀ ਆ, ਜਿਹੜੀ ਕਿ ਆਪਾਂ ਆਪਣੇ ਸਿਲੇਬਸ ਦੇ ਵਿੱਚ ਕਰ ਰਹੇ ਹਾਂ। ਥੋੜ੍ਹੀ ਬੇਸਿਕ ਟ੍ਰੇਨਿੰਗ ਹੁੰਦੀ ਹੈ। ਉਸ ਤੋਂ ਬਾਅਦ ਜੇ ਕਿਸੇ ਨੇ ਇਸ ਸੌਫਟਵੇਅਰ ਦੇ ਜ਼ਰੀਏ ਆਪਣਾ ਕੋਈ ਕੰਮ ਕਿੱਤਾ ਸ਼ੁਰੂ ਕਰਨਾ ਤਾਂ ਉਹਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਪੈਂਦੀ ਹੈ। ਮਾਈਕਰੋਸਾਫਟ ਆਫਿਸ ਸੂਟ ਦਾ ਇੱਕ ਹਿੱਸਾ ਹੈ। ਸੂਟ ਮਤਲਬ ਗਰੁੱਪ ਕਹਿ ਲਓ। ਮਾਈਕਰੋਸਾਫਟ ਆਫਿਸ ਦਾ ਜਿਹੜਾ ਗਰੁੱਪ ਆ, ਉਹਦਾ ਇੱਕ ਹਿੱਸਾ, ਉਹਦੇ ਵਿੱਚ ਇੱਕ ਐਪਲੀਕੇਸ਼ਨ ਇਹ ਵੀ ਆ, ਪ੍ਰੈਜੈਂਟੇਸ਼ਨ, ਹੈ ਨਾ। ਅੱਗੇ ਇਹਨਾਂ ਦੇ ਨਾਮ ਲਿਖੇ ਹੋਏ ਨੇ ਜਿਹੜੇ ਕਿ ਸਿਲੇਬਸ ਦੇ ਵਿੱਚ ਆਪਾਂ ਨੂੰ। ਸ਼ੁਰੂ ਵਿੱਚ ਕਹਿੰਦੇ ਇਸਦਾ ਨਾਮ ਪ੍ਰੈਜ਼ੈਂਟਰ ਰੱਖਿਆ ਸੀ। ਇਹ ਤੁਸੀਂ ਟਿਕ ਕਰ ਲਓ ਜੀ, ਇਹ ਜਿਹੜਾ ਸ਼ਬਦ ਆ ਉਹਨੂੰ ਸਰਕਲ ਕਰ ਲਓ, ਇੰਪੋਰਟੈਂਟ ਹੈ, ਕਿਉਂਕਿ ਕਈ ਵਾਰ ਜੇ ਪੇਪਰ ਦੇ ਵਿੱਚ ਡਾਇਰੈਕਟ ਨਹੀਂ ਆਉਂਦਾ ਤਾਂ ਇਨਡਾਇਰੈਕਟਲੀ ਤੁਸੀਂ ਆਪਣੇ ਪ੍ਰਸ਼ਨ ਦੀ ਵੈਲਿਊ ਵਧਾਉਣ ਵਾਸਤੇ ਇਹ ਲਿਖ ਸਕਦੇ ਹੋ ਵੀ ਪਹਿਲਾਂ ਇਹਦਾ ਨਾਮ ਪ੍ਰੈਜ਼ੈਂਟਰ ਰੱਖਿਆ ਸੀ। ਪ੍ਰੈਜੈਂਟੇਸ਼ਨ ਕਹਿੰਦਾ ਇੱਕ ਗ੍ਰਾਫਿਕਸ ਸੌਫਟਵੇਅਰ। ਗ੍ਰਾਫਿਕ ਸੌਫਟਵੇਅਰ ਹੁੰਦਾ ਜਿਹੜਾ ਕਿ ਤਸਵੀਰਾਂ ਨਾਲ ਕੰਮ ਕਰਦਾ, ਤਸਵੀਰਾਂ ਹੀ ਬਣਾਉਂਦਾ ਜਾਂ ਤਸਵੀਰਾਂ ਨਾਲ ਡੀਲ ਕਰਦਾ। ਗ੍ਰਾਫਿਕਸ ਤਸਵੀਰਾਂ। ਇਹਦੇ ਨਾਲ ਅਸੀਂ ਕਹਿੰਦੇ ਪ੍ਰਭਾਵਸ਼ਾਲੀ ਅਤੇ ਪ੍ਰੋਫੈਸ਼ਨਲ ਦਿਖਣ ਵਾਲੇ ਇਲੈਕਟ੍ਰੋਨਿਕ ਸਲਾਈਡ ਸ਼ੋਅ ਬਣਾਉਂਦੇ ਹਾਂ। ਸਲਾਈਡ ਸ਼ੋਅ ਪਹਿਲਾਂ ਆਪਾਂ ਸਮਝ ਲਈਏ। ਇੱਕ ਵੀਡੀਓ ਚੱਲ ਰਹੀ ਹੈ, ਮੰਨ ਲਓ ਕਿਸੇ ਵਿਆਹ ਦੀ ਵੀਡੀਓ ਚੱਲ ਰਹੀ ਹੈ, ਉਹਦੇ ਵਿੱਚ ਇੱਕ ਤੋਂ ਬਾਅਦ ਦੂਸਰਾ ਪੇਜ ਆ ਰਿਹਾ, ਇੱਕ ਤੋਂ ਬਾਅਦ ਦੂਸਰਾ ਬੰਦੇ ਦੀ ਫੋਟੋ ਆ ਰਹੀ ਹੈ, ਤਾਂ ਉਹ ਇੱਕ ਸਲਾਈਡ ਸ਼ੋਅ ਆ, ਸਲਾਈਡਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਅਲੱਗ-ਅਲੱਗ ਪ੍ਰੈਜੈਂਟੇਸ਼ਨ ਦੇ ਰਹੇ ਹਾਂ। ਇਹ ਅਸੀਂ ਕੀ ਕਹਿੰਦੇ ਬਿਜ਼ਨਸ ਡੀਲ ਵਾਸਤੇ ਆਪਾਂ ਪਾਵਰ ਪੁਆਇੰਟ ਦੇ ਵਿੱਚ ਪ੍ਰੈਜੈਂਟੇਸ਼ਨ ਬਣਾਉਂਦੇ ਹਾਂ, ਜਿਹੜੀ ਕਿ ਪ੍ਰਭਾਵਸ਼ਾਲੀ ਅਤੇ ਪ੍ਰੋਫੈਸ਼ਨਲ ਦਿੱਖ ਵਾਲੀ ਹੁੰਦੀ ਹੈ।
ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਸਾਡੇ ਵਿਚਾਰਾਂ ਜਾਂ ਜਾਣਕਾਰੀ ਦਾ ਵਿਸ਼ਾਲ ਸਰੋਤਿਆਂ ਤੱਕ ਪਹੁੰਚਾਉਣ ਲਈ ਅੱਛਾ ਇੱਕ ਵਧੀਆ ਤਰੀਕਾ, ਇੱਕ ਇੰਟਰਸਟਿੰਗ ਵੇ ਆ। ਮੰਨ ਲਓ ਜੇ ਮੈਂ ਤੁਹਾਨੂੰ ਇਕੱਲਾ ਬੁੱਕ ਤੋਂ ਪੜ੍ਹਾਵਾਂ ਤਾਂ ਤੁਸੀਂ ਬੋਰ ਹੋ ਜਾਓਗੇ, ਪਰ ਜੇ ਮੈਂ ਇਹਨਾਂ ਪੇਜਾਂ ਦੀ ਇੱਕ ਪ੍ਰੈਜੈਂਟੇਸ਼ਨ ਬਣਾ ਕੇ ਕੰਪਿਊਟਰ 'ਤੇ ਦਿਖਾਉਂਦੀ ਹਾਂ ਸਕਰੀਨ 'ਤੇ, ਤੁਹਾਨੂੰ ਥੋੜ੍ਹਾ ਇੰਟਰਸਟ ਬਣਦਾ ਬੱਚਿਆਂ ਨੂੰ। ਤਾਂ ਇਹ ਮਤਲਬ ਇਹਦਾ ਕਿ ਵਧੀਆ ਦਿਖ ਵਧੀਆ ਤਰੀਕੇ ਨਾਲ ਪ੍ਰੈਜੈਂਟੇਸ਼ਨ ਕਰਨ ਦਾ। ਅਸੀਂ ਪਾਵਰ ਪੁਆਇੰਟ ਨਾਲ ਜੁੜੀਆਂ ਮੁੱਢਲੀਆਂ ਧਾਰਾਵਾਂ ਸੰਬੰਧੀ ਕਹਿੰਦਾ ਹੁਣ ਜਾਣਕਾਰੀ ਲੈ ਰਹੇ ਹਾਂ। ਸਭ ਤੋਂ ਪਹਿਲੀ ਗੱਲ ਹੈ ਕਿ ਪ੍ਰੈਜੈਂਟੇਸ਼ਨ ਕੀ ਹੈ? ਵਿਸ਼ੇ ਨੂੰ ਰੌਚਕ ਤਰੀਕੇ ਨਾਲ ਵਿਸ਼ੇ ਨੂੰ ਰੌਚਕ ਤਰੀਕੇ ਨਾਲ ਦਰਸ਼ਕਾਂ ਸਾਹਮਣੇ ਪੇਸ਼ ਕਰਨ ਦੀ ਪ੍ਰਕਿਰਿਆ ਹੈ। ਇੰਟਰਸਟਿੰਗ ਵੇ ਨਾਲ ਦਰਸ਼ਕਾਂ ਨਾਲ, ਦੇਖਣ ਵਾਲਿਆਂ ਦੇ ਸਾਹਮਣੇ ਪੇਸ਼ ਕਰਨਾ। ਪ੍ਰੈਜੈਂਟੇਸ਼ਨ ਦੇ ਵਿੱਚ ਹੁੰਦਾ ਕੀ ਕੀ ਆ? ਇਹ ਜੀ ਇੰਪੋਰਟੈਂਟ ਆ ਜਿਹੜਾ ਮੈਂ ਹੁਣ ਅੰਡਰਲਾਈਨ ਕਰਨ ਲੱਗੀ ਹਾਂ ਨਾ, ਤਸਵੀਰ, ਟੈਕਸਟ, ਗ੍ਰਾਫਿਕਸ, ਚਾਰਟ, ਐਨੀਮੇਸ਼ਨ। ਇਹਦੇ ਵਿੱਚ ਇਹ ਪੰਜ ਦੀਆਂ ਪੰਜ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਇਹਨੂੰ ਮਲਟੀਮੀਡੀਆ ਵੀ ਕਹਿ ਦਿੰਦੇ ਆ। ਅੱਠਵੀਂ ਦੇ ਵਿੱਚ ਆਪਾਂ ਇਹ ਵੀ ਟੌਪਿਕ ਕਵਰ ਕਰਾਂਗੇ, ਮਲਟੀਮੀਡੀਆ ਪ੍ਰੈਜੈਂਟੇਸ਼ਨ ਕੀ ਆ। ਮਲਟੀਮੀਡੀਆ ਪ੍ਰੈਜੈਂਟੇਸ਼ਨ ਉਹੀ ਹੈ ਜਿਹਦੇ ਵਿੱਚ ਤਸਵੀਰ, ਟੈਕਸਟ, ਗ੍ਰਾਫ, ਚਾਰਟ, ਐਨੀਮੇਸ਼ਨ ਸਾਰੀਆਂ ਚੀਜ਼ਾਂ ਸ਼ਾਮਿਲ ਹੋਣ, ਹੈ ਨਾ। ਸਾਰੀ ਚੀਜ਼ਾਂ ਯੂਜ਼ ਕਰਨ 'ਤੇ ਜਿਹੜੀ ਪ੍ਰੈਜੈਂਟੇਸ਼ਨ ਬਣਦੀ ਹੈ। ਇਹਦਾ ਕੰਮ ਕੀ ਹੈ? ਇਹ ਤੁਹਾਡੇ ਵਿਸ਼ਾ ਵਸਤੂ ਨੂੰ ਆਸਾਨ ਬਣਾਉਂਦਾ। ਜਿਹੜਾ ਵੀ ਤੁਸੀਂ ਪ੍ਰੈਜੈਂਟੇਸ਼ਨ ਦੇਣੀ ਹੈ, ਜੋ ਵੀ ਤੁਸੀਂ ਸਮਝਾਉਣਾ ਚਾਹੁੰਦੇ ਹੋ, ਉਹਨੂੰ ਇਹ ਆਸਾਨ ਕਰ ਦਿੰਦਾ। ਇਹਨੂੰ ਹੋਰ ਵਧੀਆ ਬਣਾਉਣ ਲਈ ਤੁਸੀਂ ਕਹਿੰਦਾ ਐਨੀਮੇਸ਼ਨ ਇਫੈਕਟ ਲਾ ਸਕਦੇ ਹੋ, ਇਹ ਵੀ ਆਪਾਂ ਪੜ੍ਹਾਂਗੇ। ਆਡੀਓ ਲਾ ਸਕਦੇ ਹੋ, ਵੀਡੀਓ ਕਲਿੱਪਸ ਐਡ ਕਰ ਸਕਦੇ ਹੋ। ਜਿਵੇਂ ਅੱਜ ਕੱਲ੍ਹ ਤੁਸੀਂ YouTube 'ਤੇ ਕੋਈ ਵੀਡੀਓ ਦੇਖਦੇ ਹੋਏ, ਤੁਹਾਨੂੰ ਵਿੱਚ ਕਲਿੱਪਸ ਵੀ ਆਉਂਦੀਆਂ, ਵਿੱਚ ਟੈਕਸਟ ਵੀ ਲਿਖਿਆ ਹੋਇਆ ਆਉਂਦਾ, ਵਿੱਚ ਆਡੀਓ ਵੀ ਆਉਂਦੀ ਹੈ। ਉਹ ਮਤਲਬ ਇੱਕ ਸਲਾਈਡ ਦਾ ਹੀ ਅਸੀਂ ਹਿੱਸਾ ਕਹਿ ਸਕਦੇ ਹਾਂ। ਸਲਾਈਡ ਇਸ ਤਰ੍ਹਾਂ ਦੇ ਪੇਜ ਹੁੰਦੇ ਆ, ਅਲੱਗ-ਅਲੱਗ ਕਲਿੱਪਸ ਹੁੰਦੀਆਂ ਜਿਹਦੇ ਵਿੱਚ ਆਡੀਓ ਹੋ ਸਕਦੀ ਆ, ਇਫੈਕਟ ਵੀ ਹੋ ਸਕਦੇ ਆ। ਹਾਲਾਂਕਿ ਹੁਣ ਤਾਂ ਬਹੁਤ ਸੋਫਟਵੇਅਰ ਇਸ ਤਰ੍ਹਾਂ ਦੇ ਆ ਗਏ ਵੀ ਤੁਸੀਂ ਡਾਇਰੈਕਟਲੀ ਸਭ ਕੁਛ ਪ੍ਰਪੇਅਰ ਕਰ ਸਕਦੇ ਹੋ, ਬਣਾ ਸਕਦੇ ਹੋ। ਅਤੇ ਪ੍ਰੈਜੈਂਟੇਸ਼ਨ ਕਹਿੰਦਾ ਇੱਕ ਤੋਂ ਵਧੇਰੇ ਸਲਾਈਡਾਂ ਤੋਂ ਬਣਦੀ ਹੈ, ਇੱਕ ਹੀ ਸਲਾਈਡ ਦੀ ਪ੍ਰੈਜੈਂਟੇਸ਼ਨ ਨਹੀਂ ਹੁੰਦੀ। ਕਿਤੇ ਇਹ ਨਹੀਂ ਅਸੀਂ ਕਹਿ ਸਕਦੇ ਕਿ ਇੱਕ ਸਲਾਈਡ ਬਣ ਗਈ ਤਾਂ ਉਹਨੂੰ ਪ੍ਰੈਜੈਂਟੇਸ਼ਨ ਕਹਿ ਤਾ। ਐਕਚੁਅਲ ਦੇ ਵਿੱਚ ਪ੍ਰੈਜੈਂਟੇਸ਼ਨ ਨੂੰ ਵਧੇਰੇ ਸਲਾਈਡਾਂ ਦੀ ਲੋੜ ਹੁੰਦੀ ਹੈ, ਉਹਨੇ ਰਨ ਵੀ ਕਰਨਾ ਹੁੰਦਾ, ਉਹਨੂੰ ਚੱਲਣਾ ਵੀ ਹੁੰਦਾ। ਇੱਕ ਸਲਾਈਡ ਦਾ ਪਰਪਜ਼ ਨਹੀਂ, ਇੱਕ ਸਲਾਈਡ ਨਾਲ ਸਾਡਾ ਪਰਪਜ਼ ਸੋਲਵ ਨਹੀਂ ਹੁੰਦਾ। ਸਲਾਈਡ ਕੀ ਹੁੰਦੀ ਹੈ? ਹੁਣ ਆਪਾਂ ਪ੍ਰੈਜੈਂਟੇਸ਼ਨ ਦੇਖ ਲਿਆ, ਕਿਸੇ ਵਿਸ਼ੇ ਨੂੰ ਰੌਚਕ ਤਰੀਕੇ ਨਾਲ ਦਰਸ਼ਕਾਂ ਸਾਹਮਣੇ ਪੇਸ਼ ਕਰਨ ਦੀ ਪ੍ਰਕਿਰਿਆ ਹੈ, ਅਤੇ ਇਹਦੇ ਨਾਲ ਆਪਾਂ ਟਿਕ ਕਰ ਲੈਣਾ ਇੰਪੋਰਟੈਂਟ, ਇਹ ਕੁਐਸਚਨ ਇੰਪੋਰਟੈਂਟ ਹੈ। ਉਸ ਤੋਂ ਅੱਗੇ ਆ ਗਿਆ ਜੀ ਸਲਾਈਡ। ਸਲਾਈਡ ਪ੍ਰੈਜੈਂਟੇਸ਼ਨ ਦਾ ਇੱਕ ਪੇਜ ਹੁੰਦਾ ਹੈ। ਪ੍ਰੈਜੈਂਟੇਸ਼ਨ ਦੇ ਪੇਜਾਂ ਨੂੰ ਸਲਾਈਡ ਕਿਹਾ ਜਾਂਦਾ। ਪੈਂਤੀ ਮਿਲੀਮੀਟਰ ਦੀ ਫਿਲਮ ਆਧਾਰਿਤ ਸਲਾਈਡ ਹੁੰਦੀ ਹੈ। ਸਲਾਈਡ ਨੂੰ ਪਾਵਰ ਪੁਆਇੰਟ ਦਾ ਵਰਕ ਏਰੀਆ, ਹੁਣ ਜਿਵੇਂ ਵਰਕ ਡਰਾਇੰਗ ਦੇ ਵਿੱਚ ਵਰਕ ਏਰੀਆ ਹੁੰਦਾ, ਤਾਂ ਪਾਵਰ ਪੁਆਇੰਟ ਦਾ ਇਹ ਵਰਕ ਏਰੀਆ ਜਿੱਥੇ ਅਸੀਂ ਕੰਮ ਕਰਨਾ, ਜਿੱਥੇ ਅਸੀਂ ਪ੍ਰਪੇਅਰ ਕਰਨਾ ਆਪਣੇ ਪੇਜ ਨੂੰ। ਉਸ ਤੋਂ ਬਾਅਦ ਆ ਗਿਆ ਜੀ, ਅਸੀਂ ਸਲਾਈਡਾਂ ਉੱਪਰ ਕਈ ਤਰ੍ਹਾਂ ਦੇ ਕੰਟੈਂਟ ਦਾਖਲ ਕਰ ਸਕਦੇ ਹਾਂ।
ਸਲਾਈਡਾਂ ਦੇ ਓਬਵੀਅਸਲੀ ਸਲਾਈਡ ਤੁਸੀਂ ਜੇ ਇੱਕ ਪ੍ਰੈਜੈਂਟੇਸ਼ਨ ਦੀ ਆਪਾਂ ਗੱਲ ਕਰੀਏ, ਉਹਦੇ ਵਿੱਚ ਟੈਕਸਟ ਬਾਕਸ ਵੀ ਰੱਖ ਸਕਦੇ ਹੋ, ਟੈਕਸਟ ਲਿਖਿਆ ਜਾ ਸਕਦਾ ਜ਼ਿਆਦਾ, ਸ਼ੇਪਸ ਵੀ ਬਣਾ ਸਕਦੇ ਹਾਂ ਉਹ 'ਚ, ਕਲਿੱਪ ਆਰਟ ਵੀ ਲਗਾ ਸਕਦੇ ਹਾਂ, ਵਰਡ ਆਰਟ ਵੀ ਉਹ 'ਚ ਲਗਾ ਸਕਦੇ ਹਾਂ, ਟੇਬਲ ਵੀ ਲਗਾ ਸਕਦੇ ਹਾਂ, ਸਮਾਰਟ ਆਰਟ ਵੀ ਉਹਦੇ ਵਿੱਚ ਲਗਾ ਸਕਦੇ ਹਾਂ। ਮਤਲਬ ਕਿ ਪ੍ਰੈਜੈਂਟੇਸ਼ਨ ਦੇ ਇਹ ਸਾਰੇ ਹਿੱਸੇ ਨੇ। ਤੁਸੀਂ ਟੈਕਸਟ ਬਾਕਸ ਦੇ ਵਿੱਚ ਬਹੁਤ ਸਾਰਾ ਟੈਕਸਟ ਵੀ ਲਿਖ ਸਕਦੇ ਹੋ, ਸ਼ੇਪਸ, ਅਲੱਗ-ਅਲੱਗ ਚੀਜ਼ਾਂ। ਪਾਵਰ ਪੁਆਇੰਟ ਨੂੰ, ਪ੍ਰੈਜੈਂਟੇਸ਼ਨ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਵਾਸਤੇ ਅਸੀਂ ਇਹ ਚੀਜ਼ਾਂ ਉਹਦੇ ਵਿੱਚ ਦਾਖਲ ਕਰ ਸਕਦੇ ਹਾਂ। ਇੱਕ ਜਾਂ ਇੱਕ ਤੋਂ ਵੱਧ ਸਲਾਈਡਾਂ ਇਹਦੇ ਵਿੱਚ ਹੋ ਸਕਦੀਆਂ ਓਬਵੀਅਸਲੀ, ਇਹ ਮੈਂ ਪਹਿਲਾਂ ਵੀ ਡਿਸਕਸ਼ਨ ਕਰ ਲਈ। ਪਾਵਰ ਪੁਆਇੰਟ ਨੂੰ ਓਪਨ ਕਿਵੇਂ ਕਰਨਾ? ਪਾਵਰ ਪੁਆਇੰਟ ਨੂੰ ਓਪਨ ਕਰਨ ਦਾ ਤਰੀਕਾ ਹੈਗਾ ਜੀ ਸਟਾਰਟ ਬਟਨ। ਸਟਾਰਟ ਬਟਨ ਤੇ ਪਹਿਲਾਂ ਅਸੀਂ ਕਲਿੱਕ ਕਰਨਾ, ਫਿਰ ਰਨ ਬਾਕਸ ਦੀ ਵਰਤੋਂ ਕਰਨੀ ਆ ਤੇ ਤੀਸਰਾ ਹੈਗਾ ਜੀ ਡੈਸਕਟਾਪ ਵਿੱਚ ਮੌਜੂਦ ਆਈਕਨ। ਇਹ ਤਿੰਨ ਤਰੀਕੇ ਦੱਸਦੇ ਜੀ, ਤਿੰਨਾਂ ਤਰੀਕਿਆਂ ਨਾਲ ਅਸੀਂ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਨੂੰ ਖੋਲ੍ਹ ਸਕਦੇ ਹਾਂ। ਕਿਵੇਂ ਕਰ? ਸਟਾਰਟ ਬਟਨ ਤੇ ਕਲਿੱਕ ਕਰਨਾ, ਆਲ ਪ੍ਰੋਗਰਾਮ, ਮਾਈਕਰੋਸਾਫਟ ਆਫਿਸ ਦੇ ਫੋਲਡਰ ਦੇ ਉੱਤੇ ਕਲਿੱਕ ਕਰਨਾ। ਉਸ ਤੋਂ ਬਾਅਦ ਆ ਗਿਆ ਜੀ ਪਾਵਰ ਪੁਆਇੰਟ ਦੋ ਹਜ਼ਾਰ ਦਸ। ਇਹ ਹੈਗਾ ਜੀ ਤੁਹਾਨੂੰ ਪਾਵਰ ਪੁਆਇੰਟ ਖੋਲ੍ਹਣ ਦਾ ਤਰੀਕਾ। ਦੂਸਰਾ ਆੜਾ ਭਾਗ, ਦੂਸਰਾ ਤਰੀਕਾ ਰਨ ਬਾਕਸ ਰਾਹੀਂ। ਤੁਸੀਂ ਰਨ ਬਾਕਸ ਰਾਹੀਂ ਪ੍ਰੈਜੈਂਟੇਸ਼ਨ ਨੂੰ ਕਿਵੇਂ ਖੋਲ੍ਹ ਸਕਦੇ ਹੋ? ਦੇਖੋ ਜੀ, ਵਿੰਡੋ ਪਲੱਸ ਆਰ। ਵਿੰਡੋ ਇੱਕ ਬਟਨ ਹੁੰਦਾ, ਇਸ ਤਰ੍ਹਾਂ ਦਾ ਬਟਨ ਹੁੰਦਾ। ਇਹ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ ਕਿਉਂਕਿ ਕਈ ਬੱਚਿਆਂ ਨੂੰ ਕਲੀਅਰ ਨਹੀਂ ਹੁੰਦਾ ਵੀ ਇਹ ਕਿਹੜਾ ਬਟਨ ਹੈ। ਇਸ ਤਰ੍ਹਾਂ ਦਾ ਬਟਨ ਨਾ ਕੀਬੋਰਡ ਦੇ ਉੱਤੇ ਹੁੰਦਾ। ਇਹ ਬਟਨ ਨੂੰ ਵਿੰਡੋ ਬਟਨ ਕਹਿੰਦੇ ਆ। ਵਿੰਡੋ ਬਟਨ ਦੇ ਉੱਤੇ ਕਲਿੱਕ ਕਰਾਂਗੇ, ਨਾਲ ਆਰ ਦਬਾਂਗੇ ਤਾਂ ਰਨ ਬਾਕਸ ਖੁੱਲ੍ਹ ਜੂਗਾ, ਜਿੱਥੇ ਸਾਨੂੰ ਮਾਊਸ ਦੀ ਵਰਤੋਂ ਕਰਨ ਦੀ ਲੋੜ ਨਹੀਂ। ਅਸੀਂ ਪਾਵਰ ਪੁਆਇੰਟ ਦਾ ਸ਼ਬਦ power P N T type ਕਰਨਾ। ਜਦੋਂ ਟਾਈਪ ਕਰਤਾ, ਓਕੇ ਤੇ ਆਪਾਂ ਨੇ ਕਲਿੱਕ ਕਰਿਆ ਤਾਂ ਸਿੱਧਾ ਐਂਟਰ ਬਟਨ ਤੇ ਕਲਿੱਕ ਕਰਾਂਗੇ। ਓਕੇ ਤੇ ਕਲਿੱਕ ਕਰਨ ਤੋਂ ਬਾਅਦ ਕਿੱਥੇ ਪਹੁੰਚ ਗਏ ਆਪਾਂ? ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਖੁੱਲ੍ਹ ਜੂਗੀ ਪਾਵਰ ਪੁਆਇੰਟ ਤੇ। ਇਹਦਾ ਤੀਸਰਾ ਤਰੀਕਾ ਕੀ ਹੈ ਪਾਵਰ ਪੁਆਇੰਟ ਨੂੰ ਓਪਨ ਕਰਨ ਦਾ? ਡੈਸਕਟਾਪ ਵਿੱਚ ਮੌਜੂਦ ਜੇ ਆਈਕਨ ਹੈ, ਆਈਕਨ ਜੇ ਤੁਸੀਂ ਪਹਿਲਾਂ ਤੋਂ ਰੱਖਿਆ ਹੋਇਆ, ਮੰਨ ਲਓ ਆਪਾਂ ਡੈਸਕਟਾਪ ਤੇ ਆਈਕਨ ਰੱਖਿਆ ਹੋਇਆ ਪਾਵਰ ਪੁਆਇੰਟ ਦਾ, ਆਹ ਵਾਲਾ ਆਈਕਨ ਹੁੰਦਾ ਜੀ, ਤਾਂ ਕਲੋਜ਼ ਅਪ ਤੁਸੀਂ ਦੇਖ ਸਕਦੇ ਹੋ। ਉਸ ਆਈਕਨ ਨੂੰ ਕਲਿੱਕ ਕਰਾਂਗੇ ਤਾਂ ਅਸੀਂ ਸਿੱਧੇ ਤੋਂ ਸਿੱਧੇ ਪਾਵਰ ਪੁਆਇੰਟ ਦੇ ਵਿੱਚ ਪਹੁੰਚ ਜਾਵਾਂਗੇ। ਜਿਹੜਾ ਅੱਜ ਵਾਲਾ ਇਹ ਲੈਸਨ ਹੈ ਟੋਟਲੀ ਪ੍ਰੈਕਟੀਕਲ ਆ। ਇਹਨੂੰ ਬੁੱਕ ਤੇ ਕਰਾਉਣ ਨਾਲੋਂ ਜ਼ਿਆਦਾ ਵਧੀਆ ਇਹ ਹੁੰਦਾ ਵੀ ਕੰਪਿਊਟਰ ਲੈਬ 'ਚ ਕਰਵਾਈਏ, ਹੈ ਨਾ। ਪਰ ਕਿਉਂਕਿ ਹੁਣ ਆਪਣੇ ਕੋਲ ਛੁੱਟੀਆਂ ਚੱਲ ਰਹੀਆਂ ਨੇ ਤਾਂ ਐਕਸਟਰਾ ਕਲਾਸਾਂ ਵੀ ਲਾਉਣੀਆਂ ਨੇ। ਉਹਨਾਂ ਕਲਾਸਾਂ ਦੇ ਵਿੱਚ ਇਹ ਸਮਝਾਉਣ ਦਾ ਮਕਸਦ ਇਹੀ ਹੈ ਕਿ ਤੁਹਾਨੂੰ ਥੋੜ੍ਹਾ ਬਹੁਤ ਫਾਈਨਲ ਪੇਪਰਾਂ ਦਾ ਵੀ ਆਈਡੀਆ ਹੋ ਜਾਵੇ ਸਾਨੂੰ ਕਿਹੜੀਆਂ ਚੀਜ਼ਾਂ ਇੰਪੋਰਟੈਂਟ ਨੇ। ਦੇਖੋ, ਦੋ ਚੀਜ਼ਾਂ ਮੈਂ ਇੰਪੋਰਟੈਂਟ ਇੱਕ ਕਰਵਾਤੀਆਂ ਤੇ ਪਹਿਲਾਂ ਆਹ ਵਾਲਾ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਹੋ ਗਿਆ ਤੇ ਦੂਸਰਾ ਇੰਪੋਰਟੈਂਟ ਹੋ ਗਿਆ ਸਲਾਈਡ, ਤੀਸਰਾ ਜੀ ਇਹਨੂੰ ਓਪਨ ਕਰਨ ਦੇ ਤਰੀਕੇ।
ਐਨੀ ਵਨ, ਉਹ ਕਈ ਵਾਰ ਪੇਪਰ ਦੇ ਵਿੱਚ ਆ ਜਾਂਦਾ, ਲੌਂਗ ਕੁਐਸਚਨ ਦੇ ਵਿੱਚ ਆ ਜਾਂਦਾ, ਐਨੀ ਵਨ, ਕੋਈ ਇੱਕ ਤਰੀਕਾ ਦੱਸੋ, ਤਾਂ ਮੈਕਸੀਮਮ ਆਹ ਵਾਲਾ ਤਰੀਕਾ ਅਸੀਂ ਯੂਜ਼ ਕਰਦੇ ਹਾਂ। ਉਸ ਤੋਂ ਅੱਗੇ ਆ ਗਿਆ ਜੀ ਵਿੰਡੋ ਦੇ ਭਾਗ। ਪਾਵਰ ਪੁਆਇੰਟ ਦੀ ਵਿੰਡੋ ਹੋਈ, ਕਿਸੇ ਵੀ ਮਾਈਕਰੋਸਾਫਟ ਆਫਿਸ ਦੇ ਕਿਸੇ ਵੀ ਭਾਗ ਦੀ ਵਿੰਡੋ ਹੋਈ, ਤਾਂ ਕੁਛ ਇੱਕ ਚੀਜ਼ਾਂ ਕਾਮਨ ਹੁੰਦੀਆਂ ਨੇ, ਉਹ ਆਪਾਂ ਨੂੰ ਸਾਰੇ ਹੀ ਕੰਮ ਆ ਜਾਂਦੀਆਂ ਨੇ। ਭਾਵੇਂ ਤੁਸੀਂ ਪੇਂਟ ਦੀ ਗੱਲ ਕਰ ਲਓ, ਭਾਵੇਂ ਮਾਈਕਰੋਸਾਫਟ ਵਰਡ ਦੀ ਗੱਲ ਕਰ ਲਓ, ਐਕਸਲ ਦੀ, ਤਾਂ ਆਪਾਂ ਕਾਮਨ ਕਾਮਨ ਚੀਜ਼ਾਂ ਹਮੇਸ਼ਾ ਯਾਦ ਰੱਖਣੀਆਂ ਨੇ, ਤਾਂ ਕਿ ਇੱਕ ਐਪ ਬਾਰੇ ਜਾਣਕਾਰੀ ਮੰਗੀ ਹੋਵੇ ਭਾਵੇਂ ਦੂਸਰੀ ਬਾਰੇ, ਤੁਸੀਂ ਉਹਨੂੰ ਉਹਨੂੰ ਪੇਪਰ ਦੇ ਵਿੱਚ ਆਨਸਰ ਦੇ ਸਕੋ। ਪਹਿਲਾਂ ਤਾਂ ਜੀ ਸਾਰਿਆਂ ਦੇ ਵਿੱਚ ਟਾਈਟਲ ਬਾਰ ਆ। ਟਾਈਟਲ ਬਾਰ ਦੀ ਡੈਫੀਨੇਸ਼ਨ ਇਹੀ ਆ, ਕਿਆ ਹੁੰਦੀ ਹੈ ਇਹ? ਨੀਲੇ ਰੰਗ ਦੀ ਵੱਡੀ ਸਾਰੀ ਪੱਟੀ ਹੁੰਦੀ ਹੈ ਉੱਪਰ। ਹਾਲਾਂਕਿ ਆਪਣਾ ਬਲੈਕ ਐਂਡ ਵਾਈਟ ਹੋਣ ਕਰਕੇ ਆਪਾਂ ਨੀਲਾ ਰੰਗ ਨਹੀਂ ਦਿਖਾ ਸਕਦੇ। ਇਹ ਜਿਹੜੀ ਟਾਈਟਲ ਬਾਰ ਹੁੰਦੀ ਹੈ, ਇਹਦੇ ਵਿੱਚ ਟਾਈਟਲ ਲਿਖਿਆ ਹੁੰਦਾ। ਜਿਹੜੀ ਵੀ ਤੁਸੀਂ ਪੇਜ ਖੋਲ੍ਹਿਆ ਹੋਇਆ, ਪੇਜ ਹੀ ਕਹੂੰਗੀ ਮੈਂ ਤੁਹਾਡੀ ਭਾਸ਼ਾ ਦੇ ਵਿੱਚ, ਇਹ ਆਹ ਵਾਲਾ ਪ੍ਰੈਜੈਂਟੇਸ਼ਨ ਵਨ ਮਾਈਕਰੋਸਾਫਟ ਪਾਵਰ ਪੁਆਇੰਟ, ਇਹ ਹੈਗੀ ਸਭ ਤੋਂ ਉੱਪਰਲੀ ਨੀਲੇ ਰੰਗ ਦੀ ਪੱਟੀ। ਇਹ ਨੀਲੇ ਰੰਗ ਦੀ ਪੱਟੀ ਆ, ਇਹਦਾ ਹੈਗਾ ਸਭ ਤੋਂ ਮੋਸਟ ਇੰਪੋਰਟੈਂਟ ਭਾਗ। ਉਸ ਤੋਂ ਬਾਅਦ ਕੁਇਕ ਐਕਸੈਸ ਬਾਰ, ਜਿਹੜੀ ਕਿ ਪਹਿਲਾਂ ਪੁਰਾਣੇ ਵਿੰਡੋਜ਼ ਦੇ ਵਰਜ਼ਨ 'ਚ ਨਹੀਂ ਸੀ, ਹੁਣ ਹੈਗੀ ਆ। ਕੁਇਕ ਐਕਸੈਸ ਦੇ ਵਿੱਚ ਕੀ ਹੁੰਦਾ? ਮੇਨ ਵਰਤੋਂ 'ਚ ਆਉਣ ਵਾਲੀਆਂ ਕਮਾਂਡਾਂ ਹੁੰਦੀਆਂ, ਆਮ ਵਰਤੋਂ 'ਚ ਆਉਣ ਵਾਲੀਆਂ ਕਮਾਂਡਸ ਹੁੰਦੀਆਂ, ਜਿਹੜੀਆਂ ਕਿ ਤੁਸੀਂ ਬਾਰ-ਬਾਰ ਵਰਤਦੇ ਆ, ਤਾਂ ਇਹ ਹੈਗੀ ਕੁਇਕ ਐਕਸੈਸ ਬਾਰ। ਅੱਗੇ ਆ ਗਿਆ ਜੀ ਰਿਬਨ ਅਤੇ ਟੈਬ। ਜਿਹੜਾ ਰਿਬਨ ਹੁੰਦਾ, ਰਿਬਨ ਦਾ ਮਤਲਬ ਕੋਈ ਰਿਬਨ ਨਹੀਂ ਹੁੰਦਾ ਜਿਹੜਾ ਵੀ ਸਿਰ 'ਤੇ ਬੰਨ੍ਹਿਆ ਜਾਂਦਾ, ਇੱਕ ਪੱਟੀ ਹੁੰਦੀ ਹੈ ਲੰਮੀ ਸਾਰੀ। ਇਹ ਇਹ ਵਾਲੀ ਲੰਮੀ ਸਾਰੀ ਪੱਟੀ ਨੂੰ ਅਸੀਂ ਰਿਬਨ ਕਹਿੰਦੇ ਹਾਂ। ਪਾਵਰ ਪੁਆਇੰਟ ਦੇ ਵਿੱਚ ਜਾਂ ਵਰਡ, ਐਕਸਲ, ਕਿਤੇ ਵੀ ਇਹ ਵਾਲੀ ਪੱਟੀ ਰਿਬਨ ਕਿਹਾ ਜਾਂਦਾ। ਰਿਬਨ ਦੇ ਵਿੱਚ ਟੈਬਸ ਹੁੰਦੀਆਂ ਨੇ। ਆਹ ਨੀਚੇ ਵੀ ਬਣ ਕੇ ਦਿਖਾਏ ਹੋਏ ਨੇ, ਥੋੜ੍ਹਾ ਜ਼ੂਮ ਕਰਕੇ। ਆਹ ਵਾਲੀਆਂ ਇਹਦੀਆਂ ਟੈਬਸ ਨੇ, font tab, paragraph tab, drawing tab, ਹੈ ਨਾ, ਕਲਿੱਪ ਬੋਰਡ ਟੈਬ। ਇਹ ਜਿਹੜੀਆਂ ਟੈਬਸ ਹੁੰਦੀਆਂ ਨੇ, ਇਹ ਸਾਰੀਆਂ ਇਹਦੇ ਜਦੋਂ ਇੱਥੇ ਕਲਿੱਕ ਕਰਾਂਗੇ ਤਾਂ ਇਹਦੇ ਨਾਲ ਰਿਲੇਟਡ ਸਾਰਾ ਡਾਟਾ ਐਕਟਿਵ ਹੋ ਜਾਊਗਾ, ਰਿਬਨ ਅਤੇ ਟੈਬ। ਉਸ ਤੋਂ ਅੱਗੇ ਆ ਗਿਆ ਜੀ, ਜਦੋਂ ਆਪਾਂ ਇਹ ਕੁਐਸਚਨ ਯਾਦ ਕਰਨਾ ਤਾਂ ਇਹਦੀ ਇੰਨੀ ਡਿਟੇਲਿੰਗ 'ਚ ਨਹੀਂ ਜਾਣਾ। ਇਹਦੇ ਸਾਨੂੰ ਹੈਡਿੰਗ ਵੀ ਜੇ ਯਾਦ ਹੋਣ ਤਾਂ ਅਸੀਂ ਹੈਡਿੰਗ ਨਾਲ ਵੀ ਆਪਣਾ ਜਿਹੜਾ ਪਰਪਸ ਆ ਨੰਬਰ ਲੈਣ ਦਾ ਹੱਲ ਕਰ ਸਕਦੇ ਹਾਂ। ਨੰਬਰ ਵਨ ਹੋ ਗਿਆ, ਪੁਆਇੰਟ ਨੰਬਰ ਟੂ ਹੋ ਗਿਆ, ਨੰਬਰ ਤਿੰਨ ਹੋ ਗਿਆ, ਇਸ ਤਰ੍ਹਾਂ। ਉਸ ਤੋਂ ਅੱਗੇ ਆਊਟਲਾਈਨ ਤੇ ਸਲਾਈਡ ਟੈਬਸ ਥੋੜ੍ਹਾ ਜਿਹਾ ਘੱਟ ਇੰਪੋਰਟੈਂਟ ਕਹਿ ਸਕਦੇ। ਸਲਾਈਡ ਪੇਨ ਹੋ ਗਿਆ ਨੰਬਰ ਚਾਰ, ਇੰਪੋਰਟੈਂਟ ਇਨ ਦਾ ਸੈਂਸ ਵੀ ਸਾਨੂੰ ਸੌਖਾ ਸਮਝ ਆ ਜਾਵੇ, ਨੰਬਰ ਪੰਜ ਤੇ ਨੰਬਰ ਛੇ,
ਆ ਡੈਡੀ ਦਾ ਬਿਸਤਰਾ ਲਿਆ ਡੈਡੀ ਆਉਂਦਾ।
ਨੰਬਰ ਛੇ, ਨੰਬਰ ਛੇ। ਉਸ ਤੋਂ ਬਾਅਦ ਉਸ ਤੋਂ ਅੱਗੇ ਆ ਗਿਆ ਆਊਟਲਾਈਨ, ਘੱਟ ਇੰਪੋਰਟੈਂਟ ਆ।
ਮੰਮਾ।
ਅੱਗੇ ਆ ਗਿਆ ਸਲਾਈਡ ਪੇਨ।
ਮੰਮਾ।
ਸਲਾਈਡ ਪੇਨ ਆਹ ਵਾਲਾ ਜੀ, ਸਲਾਈਡ ਪੇਨ।
ਮੰਮਾ, ਇਹਨੂੰ ਇਹਨੂੰ ਅੰਦਰ ਲੈ ਕੇ ਜਾਊਂਗਾ ਮੈਂ।
ਪੁੱਤ ਮੈਂ ਬੱਚਿਆਂ ਨੂੰ ਮੈਂ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ। ਹਾਂ, ਇਹ ਆਪਾਂ ਅੰਦਰ ਲੈ ਕੇ ਜਾਵਾਂਗੇ, ਮੈਂ ਬਾਅਦ ਚ ਤੇਰੇ ਨਾਲ ਗੱਲ ਕਰੂੰਗੀ।
ਮੈਂ ਜਾਊਂਗਾ, ਕਰੂੰਗਾ ਫਿਰ।
ਹਾਂਜੀ ਹਾਂਜੀ ਹਾਂਜੀ। ਇਹ ਹੈਗਾ ਸਲਾਈਡ ਪੇਨ, ਜਿਹਦੇ ਵਿੱਚ ਆਪਾਂ ਸਲਾਈਡ ਦਿਖ ਰਹੀ ਆ ਤੇ ਆਹ ਹੈਗੀ ਸਲਾਈਡ, ਇਹ ਹੈਗਾ ਸਲਾਈਡ ਪੇਨ। ਉਸ ਤੋਂ ਬਾਅਦ ਆ ਗਿਆ ਜੀ notes pane. Notes pane slide pane ਦੇ ਵਿੱਚ ਹੁੰਦਾ ਔਰ ਸਲਾਈਡ ਦੇ ਨੀਚੇ ਹੁੰਦਾ। ਸਲਾਈਡ ਆਹ ਵਾਲੀ ਆ ਤੇ ਇਹਦੇ ਨੀਚੇ ਨੋਟਸ ਪੇਨ, ਜਿੱਥੇ ਆਪਾਂ ਨੋਟ ਲਿਖਦੇ ਹਾਂ। ਇਹ ਬਾਕੀਆਂ ਨਾਲੋਂ ਅਲੱਗ ਆ, ਕਿਉਂਕਿ ਸਲਾਈਡ ਦੀ ਗੱਲ ਹੋਈ ਆ ਤਾਂ ਸਲਾਈਡ ਪੇਨ ਦੀ ਤੇ ਨੋਟਸ ਪੇਨ ਦੀ ਗੱਲ ਹੋਈ ਆ, ਅਦਰਵਾਈਜ਼ ਆਹ ਉੱਪਰਲੀਆਂ ਚੀਜ਼ਾਂ ਪਹਿਲਾਂ ਕਾਮਨ ਸੀਗੀਆਂ। ਉਸ ਤੋਂ ਆ ਗਿਆ ਜੀ status bar. Status bar common ਆ, ਜਿੱਥੇ ਜਿੱਥੇ ਕਰਸਰ ਘੁੰਮਦਾ, ਜਿੱਥੇ ਵੀ ਕਰਸਰ ਜਾਊਗਾ ਉਹਦੇ ਨਾਲ ਦੀ ਨਾਲ ਨੀਚੇ ਆਹ ਵਾਲਾ ਸਟੇਟਸ ਬਾਰ, ਸਭ ਤੋਂ ਲਾਸਟ ਵਾਲਾ। ਅੱਗੇ ਆ ਗਿਆ ਫੋਟੋ ਐਲਬਮ ਪਾਵਰਪੁਆਇੰਟ ਪ੍ਰੈਜੈਂਟੇਸ਼ਨ ਵਿੱਚ ਕਿਵੇਂ ਤਿਆਰ ਕਰੀਏ। ਇਹ ਆਪਾਂ ਇੱਕ ਵਾਰ ਲੈਬ ਦੇ ਵਿੱਚ ਇਹਦੀ ਦੁਹਰਾਈ ਵੀ ਕਰੀ ਹੋਈ ਆ। ਤਾਂ ਸਿੰਪਲੀ ਇਨਸਰਟ ਟੈਬ ਦੇ ਵਿੱਚ ਜਾ ਕੇ ਸਾਨੂੰ ਇਮੇਜਿਸ ਗਰੁੱਪ, ਥੋੜਾ ਜ਼ੂਮ ਕਰਦੇ ਹਾਂ ਆਪਾਂ, ਆ ਹੈਗਾ ਜੀ ਇਨਸਰਟ ਟੈਬ, ਇਹਦੇ ਵਿੱਚ ਆ ਗਿਆ ਇਮੇਜਿਸ ਗਰੁੱਪ, ਫੋਟੋ ਵਾਲਾ ਗਰੁੱਪ ਹੈ ਨਾ। ਇਹਦੇ ਵਿੱਚ ਇਮੇਜਿਸ ਗਰੁੱਪ ਦੇ ਵਿੱਚ ਆ ਗਿਆ ਫੋਟੋ ਐਲਬਮ, ਹਾਂ ਇੱਥੇ ਕਲਿੱਕ ਕਰਿਆ ਆਪਾਂ। ਉਸ ਤੋਂ ਬਾਅਦ ਨਿਊ ਫੋਟੋ ਐਲਬਮ, ਤਿੰਨੇ ਨੇ, insert, images, photo album, new photo album. Photo album ਦੇ ਅੰਡਰ ਇਹਦੀ ਆਪਸ਼ਨ ਆਉਂਦੀ ਹੈ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਇੱਕ ਪੇਜ ਇਹ ਨੈਕਸਟ ਖੁੱਲੂਗਾ, ਇਹ ਆਪਾਂ ਪ੍ਰੈਕਟੀਕਲ ਕਰਿਆ ਹੋਇਆ। ਤਾਂ ਆਪਾਂ ਨੇ ਕੁਝ ਪਿਕਚਰ ਲੈ ਲੈਣੀਆਂ ਨੇ ਫਾਈਲ ਦੇ ਵਿੱਚੋਂ, ਉਹ ਪਿਕਚਰਸ ਇੱਥੇ ਸ਼ੋ ਹੋਣਗੀਆਂ, ਫਿਰ ਅਸੀਂ ਉਹਨਾਂ ਨੂੰ ਸਿਲੈਕਟ ਕਰਾਂਗੇ। ਸਿਲੈਕਟ ਹੋਣ ਤੋਂ ਬਾਅਦ ਉਹ ਸਾਡੀ ਫੋਟੋ ਐਲਬਮ ਦੇ ਵਿੱਚ ਐਡ ਹੋ ਜਾਣਗੀਆਂ। ਜਦੋਂ ਪੰਜ ਸੱਤ ਦਸ ਇਮੇਜ ਆ ਜਾਂਦੀਆਂ ਨੇ, ਫਿਰ ਅਸੀਂ ਕ੍ਰੀਏਟ 'ਤੇ ਕਲਿੱਕ ਕਰ ਲਾਂਗੇ। ਕ੍ਰੀਏਟ 'ਤੇ ਆ ਦੇਖੋ, ਇਹਦੇ ਵਿੱਚ ਅਗਲੇ ਪੇਜ 'ਤੇ ਦਿਖਾਇਆ ਹੋਇਆ। ਹਾਂ, ਆਪਾਂ ਨੂੰ ਪ੍ਰੈਕਟੀਕਲੀ ਜ਼ਿਆਦਾ ਜਦੋਂ ਅਸੀਂ ਕਰਦੇ ਹਾਂ, ਇਨਸਰਟ ਬਟਨ ਦੇ ਉੱਤੇ ਜਾ ਕੇ ਫੋਟੋ ਐਲਬਮ ਡਾਇਲੋਗ ਬਾਕਸ ਖੁੱਲ੍ਹ ਜੂਗਾ। ਆਹ ਨਵਾਂ ਡਾਇਲੋਗ ਬਾਕਸ ਖੁੱਲ੍ਹਿਆ, ਇਹਦੇ ਵਿੱਚ ਫੋਟੋਆਂ ਸਿਲੈਕਟ ਕਰ ਲਈਆਂ ਆਪਾਂ ਨੇ। ਫੋਟੋਆਂ ਸਿਲੈਕਟ ਕਰਨ ਤੋਂ ਬਾਅਦ ਇਨਸਰਟ 'ਤੇ ਜਾਵਾਂਗੇ ਤਾਂ ਉਹ ਫੋਟੋਆਂ ਸਾਰੀਆਂ ਐਲਬਮ ਦੇ ਵਿੱਚ ਐਡ ਹੋ ਜਾਣਗੀਆਂ। ਇਹਦੇ ਆਪਾਂ ਫੋਟੋ ਇਸ ਆਹ ਵਾਲੀ ਫੋਟੋ 'ਤੇ ਆ ਗਏ ਸਿੱਧਾ। ਆਹ ਦੇਖੋ, ਇਹਦੇ ਵਿੱਚੋਂ ਫੋਟੋਆਂ ਸਿਲੈਕਟ ਕਰ ਲਈਆਂ। ਇਹਦੇ ਤੁਸੀਂ ਮਾੜੀ ਮੋਟੀ ਕੋਈ ਸੈਟਿੰਗ ਕਰਨੀ ਹੈ, ਇਹਦਾ ਲੈਫਟ ਕਰਨਾ, ਰਾਈਟ ਕਰਨਾ, ਕੰਟਰਾਸਟ ਵਗੈਰਾ ਵਧਾਉਣਾ ਘਟਾਉਣਾ, ਉਹ ਚੇਂਜ ਇੱਥੇ ਆਪਾਂ ਕਰ ਸਕਦੇ ਹਾਂ। ਫਿਰ ਆ ਗਿਆ ਜੀ ਕ੍ਰੀਏਟ।
ਕ੍ਰੀਏਟ ਦੇ ਉੱਤੇ ਜਾ ਕੇ ਸਾਰੇ ਦਾ ਸਾਰਾ, ਜਿਹੜੇ ਬੱਚੇ ਹੁਣ ਜੁੜ ਰਹੇ ਨੇ ਮੈਂ ਦੱਸਦਾ, ਆਪਾਂ ਲੈਸਨ ਨੰਬਰ ਚਾਰ ਪੜ੍ਹ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ। ਤਾਂ ਤੁਸੀਂ ਜਿਹੜੇ ਹੁਣ ਜੁੜੇ ਨੇ ਪਿੱਛੇ ਤੋਂ ਦੇਖ ਸਕਦੇ ਆ, ਦੋ ਪੇਜ ਆਪਾਂ ਤਿੰਨ ਪੇਜ ਪੜ੍ਹ ਲਏ ਆਲਰੇਡੀ। ਇਹ ਵਾਲਾ ਲੈਸਨ ਆ ਜਿਹੜਾ ਮੈਕਸੀਮਮ ਪ੍ਰੈਕਟੀਕਲ ਹੀ ਆ, ਮੈਂ ਤੁਹਾਨੂੰ ਤਾਂ ਹੀ ਦੁਬਾਰਾ ਦੱਸਣ ਲੱਗੀ, ਪ੍ਰੈਕਟੀਕਲ ਇਹਦੇ 'ਚ ਜ਼ਿਆਦਾ, ਤੁਹਾਡੇ ਯਾਦ ਕਰਨ ਦਾ ਘੱਟ ਹੁੰਦਾ। ਪ੍ਰੈਕਟੀਕਲ ਵਾਲੇ ਲੈਸਨ ਦੇ ਵਿੱਚ ਪ੍ਰੈਕਟੀਕਲ ਹੀ ਆਉਂਦਾ ਹੁੰਦਾ ਬਹੁਤਾ। ਇਹ ਵੀ ਦੱਸ ਦਈਏ ਕਿ ਇਸ ਵਾਰ ਜਿਹੜਾ ਤੁਹਾਡਾ ਪ੍ਰੈਕਟੀਕਲ ਹੈ ਸਕੂਲ ਲੈਵਲ 'ਤੇ ਨਹੀਂ ਹੋਣਾ, ਇਹ ਪ੍ਰੈਕਟੀਕਲ ਤੁਹਾਡਾ ਬਾਹਰੋਂ ਹੋਊਗਾ ਅਤੇ ਜਿਹੜੇ ਪ੍ਰੈਕਟੀਕਲ ਲੈਣ ਵਾਸਤੇ ਟੀਚਰ ਆਉਣਗੇ ਉਹ ਵੀ ਆਦਰ ਹੋਣ ਆਦਰ ਸਕੂਲ ਦੇ ਹੋਣਗੇ। ਅਸੀਂ ਸਕੂਲ ਦੇ ਟੀਚਰਾਂ ਨੇ ਤੁਹਾਡਾ ਕੋਈ ਪ੍ਰੈਕਟੀਕਲ ਨਹੀਂ ਲੈਣਾ, ਤਾਂ ਪ੍ਰੈਕਟੀਕਲ ਚੀਜ਼ਾਂ ਵੀ ਧਿਆਨ ਨਾਲ ਸਮਝਣੀਆਂ ਜ਼ਰੂਰੀ ਨੇ। ਅੱਗੇ ਆ ਗਿਆ ਜੀ ਸਾਡਾ ਫੋਟੋ ਐਲਬਮ ਦੇ ਵਿੱਚ ਆਪਾਂ ਰੋਟੇਸ਼ਨ ਕਰ ਸਕਦੇ ਹਾਂ, ਜਿਹੜੀ ਆਪਾਂ ਆਹੀ ਗੱਲ ਕਰੀਏ ਆ ਆਹ ਚੇਂਜਸ ਜਿਹਦੀ ਆਪਾਂ ਹੁਣ ਆਪਾਂ ਤੁਹਾਡੇ ਨਾਲ ਡਿਸਕਸ਼ਨ ਕਰੀਏ। ਕੰਟਰਾਸਟ ਵਧਾ ਘਟਾ ਸਕਦੇ ਹਾਂ, ਹੋਰ ਇੱਕ ਦੋ ਚੇਂਜਸ ਦੇ ਵਿੱਚ ਹੋ ਸਕਦੀਆਂ ਨੇ ਜੇ ਕਰਨੀਆਂ ਚਾਹੀਏ। ਉਸ ਤੋਂ ਬਾਅਦ ਆਪਾਂ ਨੇ ਕ੍ਰੀਏਟ ਕੀਤਾ, ਕਹਿੰਦੇ ਇੱਕ ਨਵੀਂ ਪ੍ਰੈਜੈਂਟੇਸ਼ਨ ਤਿਆਰ ਹੋ ਜਾਏਗੀ ਜਿਸ ਵਿੱਚ ਅਲੱਗ-ਅਲੱਗ ਤਸਵੀਰਾਂ ਸਾਨੂੰ ਸ਼ੋਅ ਹੋਣਗੀਆਂ। ਦੇਖੋ ਹੁਣ ਜੇ ਕੋਈ ਔਨਲਾਈਨ ਤੁਹਾਨੂੰ ਫੋਟੋ ਐਲਬਮ ਦਿਖਾਉਂਦਾ ਗਾ, ਕਈ ਵਾਰ ਹੁੰਦਾ ਪੰਦਰਾਂ ਵੀਹ ਪੱਚੀ ਫੋਟੋਆਂ ਇਕੱਠੀਆਂ ਹੀ ਆ ਜਾਂਦੀਆਂ, ਤੁਸੀਂ ਇੱਕ ਵਾਰ ਔਨ ਕਰਕੇ ਛੱਡ ਦਿਓ, ਫੋਟੋ ਆਪਣੇ ਆਪ ਅੱਗੇ ਹੋ ਜਾਣਗੀਆਂ। ਇਹ ਉਹ ਚੀਜ਼ ਆ, ਇੱਕ ਫੋਟੋ ਐਲਬਮ ਔਨਲਾਈਨ ਕ੍ਰੀਏਟ ਹੋ ਗਈ। ਹਾਂਜੀ, ਇਹ ਪ੍ਰੈਜੈਂਟੇਸ਼ਨ ਕਹਿੰਦਾ ਦਰਸ਼ਕਾਂ ਲਈ ਕਿਵੇਂ ਚਲਾਉਣੀ ਹੈ। ਅਸੀਂ ਕਹਿੰਦੇ ਪ੍ਰੈਜੈਂਟੇਸ਼ਨ ਸਾਡੀ ਤਿਆਰ ਹੋ ਗਈ, ਪ੍ਰੈਜੈਂਟੇਸ਼ਨ ਤਿਆਰ ਹੋ ਗਈ। ਉਸ ਤੋਂ ਬਾਅਦ ਕੀ ਕਰਨਾ, ਪਾਵਰ ਪੁਆਇੰਟ ਸਾਨੂੰ ਬਹੁਤ ਸਾਰੇ ਟੂਲਸ ਪ੍ਰਦਾਨ ਕਰਦਾ ਪ੍ਰੈਜੈਂਟੇਸ਼ਨ ਨੂੰ ਨਿਰਵਿਘਨ ਮਤਲਬ ਸਮੂਥਲੀ ਚਲਾਉਣ ਵਾਸਤੇ ਔਰ ਹੋਰ ਵਧੀਆ ਪ੍ਰੋਫੈਸ਼ਨਲੀ ਬਣਾਉਣ ਵਾਸਤੇ, ਹੋਰ ਇਹਨੂੰ ਇਨਹੈਂਸ ਕਿਵੇਂ ਵਧਾ ਕਿਵੇਂ ਸਕਦੇ ਇਹਨਾਂ ਚੀਜ਼ਾਂ ਨੂੰ। ਜਦੋਂ ਕਹਿੰਦਾ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਨੂੰ ਪਲੇ ਕਰਦੇ ਹਾਂ ਤਾਂ ਬਹੁਤ ਸਾਰੇ ਤਰੀਕੇ ਪ੍ਰਦਾਨ ਕਰਦਾ, ਮਤਲਬ ਪਲੇ ਕਰਨ ਵੇਲੇ ਟਰਾਂਜੀਸ਼ਨ ਵਗੈਰਾ, ਮਤਲਬ ਇੱਕ ਪੇਜ ਤੋਂ ਬਾਅਦ ਇੱਕ ਸਲਾਈਡ ਦਾ ਜਦੋਂ ਇੱਕ ਪੇਜ ਤੋਂ ਬਾਅਦ ਦੂਸਰਾ ਪੇਜ ਆਉਂਦਾ ਉਹਨੂੰ ਟਰਾਂਜੀਸ਼ਨ ਕਹਿੰਦੇ ਆ। ਉਹਦੇ 'ਤੇ ਬੜੇ ਸਾਰੇ ਤੁਸੀਂ ਇਫੈਕਟ ਲਾ ਸਕਦੇ ਹੋ ਵੀ ਇੱਕ ਪੇਜ ਤੋਂ ਬਾਅਦ ਅਗਲਾ ਪੇਜ ਕਿਵੇਂ ਆਵੇ, ਅਤੇ ਉਹ ਨਾਲ ਦੀ ਨਾਲ ਚੇਂਜਸ ਤੁਸੀਂ ਮੋਨੀਟਰ 'ਤੇ ਚੱਲਦੀ ਚੱਲਦੀ ਦੇਖ ਵੀ ਸਕਦੇ ਹੋ, ਪਲੇ ਕਰਕੇ ਵੀ ਦੇਖ ਸਕਦੇ ਹੋ। ਪ੍ਰੈ ਅੱਛਾ, ਅੱਗੇ ਆ ਗਿਆ ਜੀ ਪਹਿਲੀ ਸਲਾਈਡ ਤੋਂ ਟਰਾਂਜੀਸ਼ਨ ਕਿਵੇਂ, ਪ੍ਰੈਜੈਂਟੇਸ਼ਨ ਨੂੰ ਕਿਵੇਂ ਸ਼ੁਰੂ ਕਰਨਾ ਹੈ। ਤੁਸੀਂ ਜਦੋਂ ਆਪਾਂ ਕੰਮ ਕਰ ਰਹੇ ਹਾਂ, ਮੰਨ ਲਓ ਅਸੀਂ ਦਸ ਸਲਾਈਡਾਂ ਬਣਾਈਆਂ, ਤੁਸੀਂ ਚਾਰ ਬਿਲਕੁਲ ਬਣਾ ਚੁੱਕੇ ਹੋ, ਪੰਜਵੀਂ ਹੁਣ ਤਿਆਰ ਕਰੀ ਤਾਂ ਪੰਜਵੀਂ ਹੀ ਚੈੱਕ ਕਰਨੀ ਹੈ, ਤਾਂ ਤੁਸੀਂ ਪੰਜਵੀਂ ਹੀ ਚੈੱਕ ਕਰ ਸਕਦੇ ਹੋ। ਅਦਰਵਾਈਜ਼ ਜੇ ਤੁਹਾਨੂੰ ਲੱਗਦਾ ਕਿ ਮੈਂ ਸਟਾਰਟਿੰਗ ਤੋਂ ਹੀ ਸਾਰਾ ਦੇਖਣਾ ਤਾਂ ਤੁਸੀਂ ਫਰੋਮ ਬਿਗਨਿੰਗ ਕਰ ਸਕਦੇ ਹੋ। ਇਹਦਾ ਦੇਖੋ ਜੀ ਪ੍ਰੈਕਟੀਕਲ, ਪਹਿਲਾਂ ਤਾਂ ਹੈਗਾ ਐਫ ਫਾਈਵ ਦਬਾਓ, ਸਭ ਤੋਂ ਵਧੀਆ ਤਰੀਕਾ, ਸਭ ਤੋਂ ਸਿੰਪਲ। ਕੀਬੋਰਡ ਦੇ ਸਭ ਤੋਂ ਉੱਪਰ ਪਹਿਲੀ ਪੱਟੀ ਦੇ ਉੱਤੇ ਆ ਜਾਂਦਾ, ਐਫ ਫਾਈਵ ਦਬਾਓ। ਜਾਂ ਕਹਿੰਦਾ ਜਾਂ ਸਲਾਈਡ ਸ਼ੋ ਟੈਬ ਦੇ ਉੱਪਰ ਆਏਗਾ ਜੀ ਸਲਾਈਡ ਸ਼ੋ ਟੈਬ। ਕੰਪਿਊਟਰ ਤੇ ਦੇਖੇ ਤੇ ਆਪਾਂ ਨੂੰ ਸਮਝ ਆ ਜਾਣੀ ਹੈ। ਸਟਾਰਟ ਸਲਾਈਡ ਸ਼ੋ ਗਰੁੱਪ ਵਿੱਚ ਆ ਜੀ ਸਾਡਾ start slide show group. Slide show group ਦੇ ਵਿੱਚ ਕਹਿੰਦਾ ਫਰੋਮ ਬਿਗਨਿੰਗ, ਆਹ ਵਾਲਾ ਟਿਕ ਕਰਾਂਗੇ ਜੇ ਅਸੀਂ ਫਰੋਮ ਬਿਗਨਿੰਗ ਕਰਨਾ, ਸਟਾਰਟਿੰਗ ਤੋਂ ਕਰਨਾ, ਜਾਂ ਫਿਰ ਫਰੋਮ ਕਰੰਟ ਸਲਾਈਡ ਜੇ ਤੁਸੀਂ ਕਰੰਟ ਸਲਾਈਡ ਤੋਂ ਕਰਨਾ। ਇਹ ਹੈਗਾ ਜੀ ਤਰੀਕਾ। ਉਸ ਤੋਂ ਬਾਅਦ ਮੌਜੂਦਾ ਸਲਾਈਡ ਤੋਂ ਪ੍ਰੈਜੈਂਟੇਸ਼ਨ ਨੂੰ ਕਿਵੇਂ ਸ਼ੁਰੂ ਕਰਨਾ, ਸਾਰਾ ਸੇਮ ਹੀ ਆ। ਤੁਸੀਂ ਮੌਜੂਦਾ ਸਲਾਈਡ ਤੋਂ ਕਰਨ ਵਾਸਤੇ ਨੀਚੇ ਜਿਹੜੀ ਪੱਟੀ ਬਣੀ ਹੋਈ ਹੈ ਨਾ ਸਟੇਟਸ ਬਾਰ ਦੇ ਉੱਪਰ, ਉੱਥੋਂ ਵੀ ਕਰ ਸਕਦੇ ਹੋ। ਦੇਖੋ ਸਲਾਈਡ ਸ਼ੋ ਵੀ ਮੌਜੂਦਾ ਸਲਾਈਡ ਤੋਂ ਹੋਊਗੀ, ਅਦਰਵਾਈਜ਼ ਇੱਥੋਂ ਵੀ ਹੋ ਜਾਣੀ ਹੈ। ਕਰੰਟ ਸਲਾਈਡ, ਮੌਜੂਦਾ ਸਲਾਈਡ, ਫਰੋਮ ਕਰੰਟ ਸਲਾਈਡ ਇੱਥੋਂ ਵੀ ਹੋ ਜਾਣੀ ਹੈ। ਇਹ ਦੂਸਰਾ ਤਰੀਕਾ ਵਾਲਾ ਜਿਹੜਾ ਆਪਾਂ ਕੀਤਾ, ਦੋ ਤਰੀਕੇ ਨੇ। ਸਲਾਈਡ ਸ਼ੋ ਟੈਬ ਉੱਪਰ ਸਟਾਰਟ ਸਲਾਈਡ ਸ਼ੋ ਗਰੁੱਪ ਵਿੱਚ ਫਰੋਮ ਕਰੰਟ ਸਲਾਈਡ, ਆ ਦੇਖੋ ਜੀ ਜਿਹੜਾ ਆਪਾਂ ਪਹਿਲਾਂ ਹੁਣ ਡਿਸਕਸ਼ਨ ਕਰਿਆ, ਕਰੰਟ ਸਲਾਈਡ ਤੋਂ ਕਰਨਾ ਤਾਂ ਇੱਥੋਂ ਕਰ ਲਓ, ਜੇ ਫਰੋਮ ਬਿਗਨਿੰਗ ਕਰਨਾ ਤਾਂ ਇੱਥੋਂ ਕਰ ਲਓ। ਉਸ ਤੋਂ ਬਾਅਦ ਆ ਗਿਆ ਪ੍ਰੈਜੈਂਟੇਸ਼ਨ ਨੂੰ ਸੇਵ ਕਰਨਾ।
ਅੰਡਰ ਦੀ ਹੈ।
ਪ੍ਰੈਜੈਂਟੇਸ਼ਨ ਨੂੰ ਤੁਸੀਂ ਸੇਵ ਕਿਵੇਂ ਕਰ ਸਕਦੇ ਹੋ? ਫਾਈਲ ਨੂੰ ਸੇਵ ਕਰਨ ਵਾਸਤੇ ਅੱਜ ਸਾਡੇ ਕੋਲ ਆਪਸ਼ਨ ਹੈਗੀ ਹੈ। ਇਹ ਦੇਖੋ, ਸੇਵ ਕਰਨ ਦਾ ਤਰੀਕਾ ਤਕਰੀਬਨ ਸਾਰੇ ਕਿਤੇ ਸੇਮ ਹੀ ਹੁੰਦਾ। ਫਾਈਲ 'ਤੇ ਜਾ ਕੇ ਸੇਵ ਆਪਸ਼ਨ ਜਾਣਾ ਹੁੰਦਾ। ਅਸੀਂ ਛੇਵੀਂ ਦੇ ਵਿੱਚ ਵੀ ਸਿੱਖਿਆ, ਸੱਤਵੀਂ 'ਚ ਵੀ ਸਿੱਖਿਆ, ਅੱਠਵੀਂ ਦੇ ਵਿੱਚ ਵੀ। ਸਿੱਧਾ ਹੀ ਤਰੀਕਾ ਇਹਦਾ ਜੀ, ਫਾਈਲ ਦੇ ਉੱਤੇ ਕਲਿੱਕ ਕਰੋ, ਸੇਵ ਆਪਸ਼ਨ 'ਚ ਜਾਓ, ਠੀਕ ਹੈ, ਜਾਂ ਕੁਇਕ ਐਕਸੈਸ ਬਾਰ ਦੇ ਵਿੱਚ ਸੇਵ ਬਟਨ, ਇਹ ਆਪਸ਼ਨ ਵਾਲਾ। ਤੀਸਰਾ ਹੈਗਾ ਕੰਟਰੋਲ ਐਸ, ਜਾਂ ਤੁਸੀਂ ਸਿੱਧਾ ਹੀ ਕੰਟਰੋਲ ਐਸ ਕਰਕੇ ਕਰ ਸਕਦੇ ਹੋ। ਤਾਂ ਜਦੋਂ ਆਪਾਂ ਨੇ ਓਪਨ ਕੀਤਾ, ਉਹਦੇ ਵਿੱਚ ਅਸੀਂ ਮਨਪਸੰਦ ਕੋਈ ਨਾਮ ਭਰਾਂਗੇ। ਸੇਵ ਕਰਨ ਵਾਸਤੇ ਅਸੀਂ ਨਾਮ ਭਰਾਂਗੇ। ਸੇਵ ਐਜ਼ ਆਪਸ਼ਨ ਵੀ ਆ। ਸੇਵ ਤੇ ਸੇਵ ਐਜ਼ ਆਪਸ਼ਨ ਦੇ ਵਿੱਚ ਫਰਕ ਕੀ ਆ? ਜਦੋਂ ਕਹਿੰਦਾ ਅਸੀਂ ਨਵੀਂ ਫਾਈਲ ਨੂੰ ਸੇਵ ਕਰ ਰਹੇ ਹਾਂ ਤਾਂ ਸੇਵ ਐਜ਼ ਡਾਇਲੌਗ ਬਾਕਸ ਵਿੱਚ ਫਾਈਲ ਦਾ ਨਾਮ ਟਾਈਪ ਕਰੋ। ਸੇਵ ਹੋਰ ਚੀਜ਼ ਆ, ਸੇਵ ਐਜ਼ ਹੋਰ ਆ। ਜਦੋਂ ਇੱਕੋ ਹੀ ਫਾਈਲ ਨੂੰ ਅਲੱਗ ਨਾਮ ਦੇ ਉੱਤੇ ਕਰਨਾ ਹੋਵੇ ਐਡ, ਮੰਨ ਲਓ ਪਹਿਲਾਂ ਮੇਰੇ ਕੋਲ Hardeep ਨਾਂ ਦੀ ਫਾਈਲ ਹੈਗੀ ਹੈ, ਫਿਰ ਮੈਂ ਕਹਿੰਦੀ ਹਾਂ Hardeep ਡਾਟਾ, ਮੈਨੂੰ ਦੂਸਰੀ ਫਾਈਲ ਬਣਾਉਣੀ, ਤਾਂ ਅਸੀਂ ਸੇਵ ਐਜ਼ 'ਤੇ ਕਰਾਂਗੇ। ਔਰ ਉਹਦੀ ਤੁਸੀਂ ਚਾਹੋ ਤਾਂ ਉਹਦੀ ਜਗ੍ਹਾ ਬਦਲ ਸਕਦੇ ਹੋ, ਫਾਈਲ ਦੀ ਜਗ੍ਹਾ। ਜੇ ਤੁਸੀਂ ਸੇਵ ਕਰਦੇ ਹੋ ਤਾਂ ਵੀ ਤੁਸੀਂ ਜਗ੍ਹਾ ਤਾਂ ਬਦਲ ਸਕਦੇ ਹੋ, ਪਰ ਸੇਵ ਐਜ਼ ਆਪਸ਼ਨ ਦਾ ਮਤਲਬ ਦੋ ਥਾਂ 'ਤੇ, ਅਲੱਗ ਥਾਂ 'ਤੇ ਨਵੇਂ ਸਿਰੇ ਤੋਂ ਫਾਈਲ ਨੂੰ ਸੇਵ ਕਰਨਾ। ਅਤੇ ਇਹਦੀ ਜਿਹੜੀ ਐਕਸਟੈਂਸ਼ਨ ਆ, ਇਹ ਆਊਗੀ dot P P T X। ਹੁਣ ਇਹ ਸਮਝਾ ਦਿੰਦੇ ਹਾਂ dot P P T. P P T ਦਾ ਮਤਲਬ ਹੈ ਪਾਵਰ ਪੁਆਇੰਟ।
ਪਾਵਰ ਪੁਆਇੰਟ ਜਿਹੜਾ ਵਿੰਡੋਜ਼ ਦਸ ਦੇ ਜਿੰਨੇ ਵੀ ਮਾਈਕਰੋਸਾਫਟ ਆਫਿਸ ਦੇ ਵਿੱਚ ਸੌਫਟਵੇਅਰ ਨੇ, ਉਹਨਾਂ ਦੇ ਨਾਲ ਐਕਸ ਸਾਰਿਆਂ ਦੇ ਨਾਲ ਲੱਗਦੇ, ਪੀ ਪੀ ਟੀ ਐਕਸ ਐਕਸਟੈਂਸ਼ਨ ਨਾਲ ਤੁਸੀਂ ਇਹਨੂੰ ਸੇਵ ਕਰੋਗੇ। ਪਾਵਰ ਪੁਆਇੰਟ ਨੂੰ ਬੰਦ ਕਰਨਾ ਅੱਗੇ ਆ ਗਿਆ ਜੀ। ਫਾਈਲ ਟੈਬ ਉੱਤੇ ਕਲਿੱਕ ਕਰੋ, ਐਗਜ਼ਿਟ ਆਪਸ਼ਨ ਤੇ ਕਲਿੱਕ ਕਰੋ। ਫਾਈਲ ਦੇ ਉੱਤੋਂ ਹੀ ਕਲਿੱਕ ਕਰਕੇ ਅਸੀਂ ਸੇਵ ਤੇ ਪਹੁੰਚੇ ਸੀ, ਫਾਈਲ ਤੇ ਹੀ ਕਰਕੇ ਆਪਾਂ ਐਗਜ਼ਿਟ ਆਪਸ਼ਨ ਤੇ ਪਹੁੰਚੇ। ਜਾਂ ਦੂਸਰੀ ਆਪਸ਼ਨ ਕੀ ਹੈ? ਟਾਈਟਲ ਬਾਰ ਵਿੱਚ ਮੌਜੂਦ ਕਲੋਜ਼ ਬਟਨ। ਕਲੋਜ਼ ਬਟਨ ਕਿਆ? ਕ੍ਰਾਸ। ਟਾਈਟਲ ਬਾਰ ਸਭ ਤੋਂ ਉੱਪਰ, ਲਿਓ ਜੀ ਆਪਾਂ ਦਿਖਾ ਦਿੰਦੇ, ਇੱਧਰ ਨਾਲ ਪਿਕਚਰ ਬਣੀ ਹੋਈ ਹੈ। ਆਹ ਦੇਖੋ, ਆਹ ਵਾਲਾ ਹੈਗਾ ਕਲੋਜ਼ ਬਟਨ ਜਿਹੜਾ ਜਿਹਦੇ ਤੇ ਕਾਟੀ ਲੱਗੀ ਹੋਈ ਹੈ ਕ੍ਰਾਸ। ਇਹ 'ਤੇ ਕਲਿੱਕ ਕਰਕੇ ਅਸੀਂ ਪ੍ਰੈਜੈਂਟੇਸ਼ਨ ਨੂੰ ਬੰਦ। ਤੀਸਰਾ ਤਰੀਕਾ ਕੀ ਹੈਗਾ? Alt F four shortcut key ਨਾਲ ਵੀ ਤੁਸੀਂ, ਹੁਣ ਇਹ ਧਿਆਨ ਰੱਖਿਓ, ਇਹ ਇਹਦੇ 'ਚ ਨਵੀਂ ਚੀਜ਼ ਆ। ਇਹ ਆ ਸਕਦਾ ਕਿ ਪਾਵਰ ਪੁਆਇੰਟ ਨੂੰ ਬੰਦ ਕਰਨ ਲਈ ਸ਼ਾਰਟਕਟ ਕੀ ਦੱਸੋ। ਇਹਨੂੰ ਤੁਸੀਂ ਇੰਪੋਰਟੈਂਟ ਟਿਕ ਕਰ ਲਓ, ਬਿਲਕੁਲ ਛੋਟਾ ਜਿਹਾ। ਸੇਵ ਕਰਨ ਲਈ ਕਿਹੜਾ? Control S. Shortcut keys ਤੁਹਾਨੂੰ ਚਾਰ ਪੰਜ ਆਉਣਗੀਆਂ ਜੀ ਪੇਪਰ ਦੇ ਵਿੱਚ। ਇਹਦੇ ਨਾਲ ਨਾਲ ਤੁਹਾਨੂੰ ਜਿਹੜਾ ਫੁੱਲ ਫਾਰਮ ਵੀ ਆਉਣਗੀਆਂ, ਸ਼ਾਰਟਕਟ ਕੀਜ਼ ਆਉਣਗੀਆਂ ਤੇ ਫੁੱਲ ਫਾਰਮ ਵੀ। ਅੱਗੇ ਆ ਗਿਆ ਯਾਦ ਰੱਖਣ ਯੋਗ ਗੱਲਾਂ। ਯਾਦ ਰੱਖਣ ਯੋਗ ਗੱਲਾਂ ਦੇ ਵਿੱਚ ਦੇਖੋ, ਇਹਨੇ ਦੱਸਿਆ ਵੀ ਇਹ ਮਾਈਕਰੋਸਾਫਟ ਆਫਿਸ ਦਾ ਇੱਕ ਹਿੱਸਾ ਅਸੀਂ ਕਰ ਚੁੱਕੇ। ਪਾਵਰ ਪੁਆਇੰਟ ਬਹੁਤ ਹੀ ਆਸਾਨ ਵਰਤੋਂ ਵਾਲਾ ਗ੍ਰਾਫਿਕਲ ਸੌ ਇਹ ਵੀ ਦੇਖੋ, ਜੋ ਤੁਸੀਂ ਪਾਵਰ ਪੁਆਇੰਟ ਕੀ ਹੈ ਦਾ ਦੇਣਾ ਆਨਸਰ, ਤਾਂ ਤੁਸੀਂ ਇਹ ਲਿਖ ਸਕਦੇ ਹੋ, ਪ੍ਰੈਜੈਂਟੇਸ਼ਨ ਗ੍ਰਾਫਿਕਸ ਸੌਫਟਵੇਅਰ ਹੈ। ਪ੍ਰੈਜੈਂਟੇਸ਼ਨ ਕਿਸੇ ਵਿਸ਼ੇ ਨੂੰ ਰੌਚਕ ਤਰੀਕੇ ਨਾਲ, ਹਾਂਜੀ, ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਦਾ ਕੰਮ ਕੀ ਆ? ਰੌਚਕ, ਇੰਟਰਸਟਿੰਗ ਤਰੀਕੇ ਨਾਲ ਤੁਸੀਂ ਦਰਸ਼ਕਾਂ ਨੂੰ ਦਿਖਾ ਸਕਦੇ ਹੋ। ਇੱਕ ਸਲਾਈਡ ਪ੍ਰੈਜੈਂਟੇਸ਼ਨ ਦਾ ਇੱਕ ਪੇਜ ਹੁੰਦੀ ਹੈ। ਸਲਾਈਡ ਕੀ ਹੁੰਦੀ ਹੈ? ਜੇ ਛੋਟਾ ਜਿਹਾ ਆਨਸਰ ਇਹਦਾ ਦੇਖਣਾ, ਸਲਾਈਡ ਕੀ ਹੁੰਦੀ ਹੈ, ਤਾਂ ਸਭ ਤੋਂ ਸੌਖਾ ਆਨਸਰ ਇਹੀ ਹੈ ਜਿਹੜਾ ਬਿਲਕੁਲ ਐਕੂਰੇਟ ਹੈ, ਤੁਹਾਡੇ ਕੋਈ ਨੰਬਰ ਵੀ ਨਹੀਂ ਕੱਟ ਹੋਣੇ। ਜਿਹੜਾ ਚੌਥਾ ਪੁਆਇੰਟ ਆ। ਉਸ ਤੋਂ ਬਾਅਦ ਜੇਕਰ ਡੈਸਕਟਾਪ ਉੱਪਰ ਪਾਵਰ ਪੁਆਇੰਟ ਦਾ ਆਈਕਨ ਮੌਜੂਦ ਹੈ, ਹਾਂ, ਉਸ ਤੋਂ ਡਬਲ ਕਲਿੱਕ ਕਰਕੇ ਓਪਨ ਕਰ ਲਵਾਂਗੇ। ਇਹ ਨਾਰਮਲ ਸਾਨੂੰ ਪਤਾ ਹੀ ਆ, ਜਦੋਂ ਕਿਸੇ ਆਈਕਨ ਤੇ ਡਬਲ ਕਲਿੱਕ ਕਰਦੇ ਹਾਂ ਤਾਂ ਉਹ ਉਹ ਆਈਕਨ ਖੁੱਲ੍ਹ ਜਾਂਦਾ ਨਾਰਮਲ ਜੀ। ਸਲਾਈਡ ਪੇਨ ਸਾਡੀ ਪ੍ਰੈਜੈਂਟੇਸ਼ਨ ਵਿੱਚ ਮੌਜੂਦ ਸਲਾਈਡ ਨੂੰ ਦਰਸਾਉਂਦਾ ਹੈ। ਸਲਾਈਡ ਪੇਨ ਦੇ ਵਿੱਚ ਕਰੰਟ ਸਲਾਈਡ ਦਿਖਾਈ ਦਿੰਦੀ ਆ। ਸਲਾਈਡ ਪੇਨ ਉਹੀ ਹੈ ਜਿਹਦੇ ਵਿੱਚ ਸਲਾਈਡਾਂ ਦਿਖਦੀਆਂ ਨੇ, ਉਹਦੇ ਨੀਚੇ ਇੱਕ ਲੰਮੀ ਪੱਟੀ ਹੁੰਦੀ ਹੈ ਜਿਹੜੀ ਨੋਟਿਸ ਨੋਟਸ ਪੇਨ ਹੁੰਦਾ। ਪ੍ਰੈਜੈਂਟੇਸ਼ਨ ਨੂੰ ਬਿਲਕੁਲ ਪਹਿਲੀ ਸਲਾਈਡ ਤੋਂ ਪਲੇ ਕਰਨ ਲਈ ਅਸੀਂ ਕੀ ਕਰਨਾ ਜੀ? F five.
ਸ਼ਾਰਟਕਟ ਕੀ ਔਰ F five shortcut key. Presentation ਨੂੰ ਮੌਜੂਦਾ ਸਲਾਈਡ ਤੋਂ ਪਲੇ ਕਰਨ ਵਾਸਤੇ ਸ਼ਿਫਟ ਐਫ ਫਾਈਵ, ਧਿਆਨ ਦੇਣ ਵਾਲੀ ਗੱਲ ਆ, ਅਦਰਵਾਈਜ਼ ਸਟਾਰਟਿੰਗ ਤੋਂ ਕਰਨਾ ਐਫ ਫਾਈਵ ਤੇ ਜੇ ਕਰੰਟ ਸਲਾਈਡ ਤੋਂ ਕਰਨਾ ਤਾਂ shift F five. Microsoft PowerPoint ਦਸ ਵਿੱਚ ਪ੍ਰੈਜੈਂਟੇਸ਼ਨ ਦੀ ਫਾਈਲ ਨੂੰ ਕਿਹਦੇ ਨਾਲ ਸੇਵ ਕਰਨਾ ਇੰਪੋਰਟੈਂਟ, ਤੇ ਇਹ ਕੁਐਸਚਨ ਸ਼ਾਰਟ ਦੇ ਵਿੱਚ ਜਾਂ ਖਾਲੀ ਥਾਵਾਂ ਦੇ ਵਿੱਚ ਆ ਸਕਦਾ, ਇਹ ਸ਼ਾਰਟ ਦੇ ਵਿੱਚ ਖਾਲੀ ਥਾਂ ਦੇ ਵਿੱਚ ਆ ਸਕਦਾ। ਅਸੀਂ ਇੱਥੇ ਤਿੰਨ ਕੁਐਸਚਨ ਟਿਕ ਕਰੇ ਨੇ। ਤੇ ਅੱਗੇ ਆ ਗਿਆ ਜੀ ਪਾਵਰਪੁਆਇੰਟ ਪ੍ਰੈਜੈਂਟੇਸ਼ਨ ਵਿੱਚ ਫਾਈਲ ਨੂੰ ਸੇਵ ਕਰਨ ਲਈ ਅਸੀਂ ਪਹਿਲਾਂ ਹੀ ਦੇਖ ਲਿਆ, ਇਹ ਫਾਈਲ ਨੂੰ ਸੇਵ ਕਰਨ ਦਾ ਤਰੀਕਾ ਸੇਮ ਹੀ ਆ। ਇਹ ਤੁਹਾਡਾ ਸ਼ਾਰਟਕਟ ਕੀ ਦੇ ਵਿੱਚ ਤੁਹਾਨੂੰ ਆ ਸਕਦਾ ਕਿ ਅਸੀਂ ਸ਼ਾਰਟਕਟ ਕੀਜ਼। ਅੱਗੇ ਇਹ ਡਿਫਰੈਂਟ ਆ, ਆਲਟ ਐਫ ਫੋਰ ਪਾਵਰਪੁਆਇੰਟ ਨੂੰ ਬੰਦ ਕਰਨ ਲਈ, ਇਹ ਤੁਹਾਨੂੰ ਪ੍ਰਸ਼ਨ ਦੇ ਵਿੱਚ ਵੀ ਆ ਸਕਦਾ, ਸ਼ਾਰਟ ਦੇ ਵਿੱਚ ਵੀ ਆ ਸਕਦਾ। ਇਹਨੂੰ ਤੁਸੀਂ ਇੰਪੋਰਟੈਂਟ ਟਿਕ ਕਰੋ ਤੇ ਇਹਨੂੰ ਵੀ ਅਸੀਂ ਇੰਪੋਰਟੈਂਟ ਟਿਕ ਕਰਨਾ, ਇਹ ਦੋਨੋਂ ਨੂੰ ਇੰਪੋਰਟੈਂਟ ਟਿਕ ਕਰਨਾ। ਉਸ ਤੋਂ ਅੱਗੇ ਨਾਰਮਲੀ ਇਹ ਆਪਾਂ ਅਭਿਆਸ ਤਾਂ ਕਰਿਆ ਹੀ ਹੋਇਆ, ਤਕਰੀਬਨ ਛੋਟਾ ਟੌਪਿਕ ਆ। ਉਸ ਤੋਂ ਬਾਅਦ ਇਹ ਸ਼ਾਰਟ ਸ਼ਾਰਟ ਉੱਤਰਾਂ ਦੇ ਵਿੱਚੋਂ ਆਪਾਂ ਥੋੜ੍ਹੇ ਜਿਹੇ ਟਿਕ ਕਰ ਰਹੇ ਹਾਂ। ਪਹਿਲਾ ਦੇਖੋ, ਆਪਾਂ ਲੈਸਨ ਦੇ ਵਿੱਚ ਵੀ ਟਿਕ ਕਰਿਆ, ਪਾਵਰਪੁਆਇੰਟ ਨੂੰ ਕਿਵੇਂ ਓਪਨ ਕਰੋਗੇ, ਪਹਿਲਾ ਕੁਐਸਚਨ ਇੰਪੋਰਟੈਂਟ। ਦੇਖੋ ਜੀ, ਬੰਦ ਕਰਨ ਲਈ ਸ਼ਾਰਟਕਟ ਕੀ ਆ ਗਿਆ, ਜੋ ਹੁਣ ਆਪਾਂ ਹੁਣੀ ਕਰਕੇ ਦੇਖਿਆ, ਸ਼ਾਰਟ ਦੇ ਵਿੱਚ ਇਹ ਦੋਨੋਂ ਤਕਰੀਬਨ ਆ ਹੀ ਗਏ। ਸਲਾਈਡ ਸ਼ੋ ਸਟਾਰਟ ਕਰਨ ਲਈ ਪਹਿਲੀ ਸਲਾਈਡ ਤੋਂ ਐਫ ਫਾਈਵ ਆਪਾਂ ਹੁਣੀ ਕੀਤਾ। ਚਲੋ, ਇਹ ਸਾਰੇ ਤਕਰੀਬਨ ਤੁਸੀਂ ਇਹ ਮੰਨ ਕੇ ਚੱਲੋ ਕਿ ਪ੍ਰਸ਼ਨ ਉੱਤਰ ਨਹੀਂ ਹੈਗੇ, ਇਹ ਸਿਰਫ ਸ਼ਾਰਟਕਟ ਕੀਜ਼ ਪੁੱਛੀਆਂ ਹੋਈਆਂ ਨੇ। ਦੇਖੋ, ਸੇਵ ਕਰਨ ਦੀ ਸ਼ਾਰਟਕਟ ਕੀ, ਇਹ ਲਿਖਣ ਦਾ ਤਰੀਕਾ ਹੋਰ ਆ, ਕਲੋਜ਼ ਕਰਨ ਦੀ ਸ਼ਾਰਟਕਟ ਕੀ, ਉਸ ਤੋਂ ਬਾਅਦ ਸਟਾਰਟ ਸਲਾਈਡ ਸ਼ੋ ਸਟਾਰਟ ਕਰਨ ਦੀ ਸ਼ਾਰਟਕਟ ਕੀ, ਫਾਈਲ ਦੀ ਐਕਸਟੈਂਸ਼ਨ, ਰਨ ਬਾਕਸ। ਅੱਛਾ, ਇਹ ਜਿਹੜੀਆਂ ਤਿੰਨੋਂ ਨੇ ਇਹ ਸ਼ਾਰਟਕਟ ਕੀਜ਼ ਨੇ ਜੀ, ਇਹ ਤੁਸੀਂ ਯਾਦ ਕਰਨੀਆਂ ਨੇ, ਅਭਿਆਸ ਦੇ ਵਿੱਚ ਇਹ ਆਈਆਂ ਨੇ, ਤਾਂ ਤਿੰਨੋਂ ਦੀਆਂ ਤਿੰਨੋਂ ਅਸੀਂ ਕਰਨੀਆਂ ਨੇ। ਵੈਸੇ ਤਾਂ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਨੇ, ਸਾਰੇ ਤਕਰੀਬਨ ਕਰਨ ਵਾਲੇ ਨੇ, ਇੰਪੋਰਟੈਂਟ ਨੇ। ਆਪਾਂ ਹੁਣ ਡਿਸਕਸ਼ਨ ਵੀ ਕਰਿਆ ਤੇ ਉਹੀ ਉਹਦੇ ਵਿੱਚ ਵੀ ਆ ਗਿਆ। ਅੱਗੇ ਪਾਵਰ ਪੁਆਇੰਟ ਕੀ ਹੈ, ਇੰਪੋਰਟੈਂਟ। ਸਲਾਈਡ ਕੀ ਹੁੰਦੀ ਹੈ, ਇੰਪੋਰਟੈਂਟ। ਇਹਦੇ ਵਿੱਚ ਤੀਸਰਾ ਮੁੱਖ ਭਾਗਾਂ ਦੇ, ਹਾਂਜੀ ਤਿੰਨ, ਆਹ ਵਾਲੇ ਤਿੰਨੋਂ ਇੰਪੋਰਟੈਂਟ ਨੇ। ਸ਼ਾਰਟ ਪਹਿਲਾ, ਦੂਸਰਾ ਤੇ ਤੀਸਰਾ। ਮੁੱਖ ਭਾਗਾਂ ਦੇ ਆਪਾਂ ਇੰਪੋਰਟੈਂਟ 'ਚ ਇਸ ਲਈ ਨਹੀਂ ਲਿਖ ਰਹੇ, ਆਪਾਂ ਡਿਸਕਸ਼ਨ ਕਰੀ ਸੀ ਕਿ ਨਾਰਮਲੀ ਮੁੱਖ ਭਾਗ ਤੁਹਾਨੂੰ ਦੋ ਤਿੰਨ ਤਾਂ ਯਾਦ ਹੀ ਹੁੰਦੇ ਹੈਗੇ। ਫਾਈਲ ਮੀਨੂ ਆਪਾਂ ਕਹਿ ਦਿੰਦੇ ਹੈਗੇ, ਕੁਇਕ ਐਕਸੈਸ ਬਾਰ ਹੋ ਗਿਆ, ਟਾਈਟਲ ਬਾਰ ਹੋ ਗਿਆ, ਸਟੇਟਸ ਬਾਰ ਹੋ ਗਿਆ, ਤਕਰੀਬਨ ਕਾਮਨ ਜੀ ਹੈਗਾ, ਇਹ ਤੁਹਾਨੂੰ ਯਾਦ ਨਾ ਵੀ ਆਹ ਆਪਾਂ ਕਰਨੇ ਆ। ਔਰ ਸਕੂਲ ਪਹੁੰਚਦੇ ਹੀ ਲੈਸਨ ਵਾਈਜ਼ ਇਹਨਾਂ ਦੇ ਆਪਾਂ ਟੈਸਟ ਵੀ ਲੈਣੇ ਆ।
ਉਸ ਤੋਂ ਅੱਗੇ ਆ ਗਿਆ ਜੀ ਸ਼ਾਰਟ ਲੌਂਗ ਕੁਐਸਚਨ ਆ ਗਏ। ਪਾਵਰ ਪੁਆਇੰਟ ਵਿੰਡੋ ਦੇ ਕੋਈ ਮੁੱਖ ਤਿੰਨ ਭਾਗਾਂ ਦੇ, ਦੇਖੋ ਜਦੋਂ ਮੁੱਖ ਤਿੰਨ ਭਾਗ, ਕੋਈ ਤਿੰਨ ਭਾਗ ਪੁੱਛੇ ਨੇ ਨਾ, ਤਾਂ ਤੁਹਾਨੂੰ ਸੌਖਾ ਹੋ ਜਾਂਦਾ, ਤੁਸੀਂ ਤੁਹਾਨੂੰ ਜਿਹੜੇ ਚੰਗੀ ਤਰ੍ਹਾਂ ਆਉਂਦੇ ਉਹੀ ਤਿੰਨ ਭਾਗ ਕਰ ਲਓਗੇ। ਟਾਈਟਲ ਬਾਰ ਹੋ ਗਿਆ, ਉਸ ਤੋਂ ਬਾਅਦ ਕੁਇਕ ਐਕਸੈਸ ਬਾਰ ਆਪਾਂ ਹੁਣੀ ਕਰਕੇ ਹਟੇ ਹਾਂ। ਉਸ ਤੋਂ ਬਾਅਦ ਆ ਗਿਆ ਜੀ ਸਟੇਟਸ ਬਾਰ। ਸਟੇਟਸ ਬਾਰ ਦੇ ਤਿੰਨ ਭਾਗ ਪੁੱਛੇ ਸੀ, ਤਿੰਨ ਇਹੋ ਜਿਹੇ ਕਾਮਨ ਜੇ ਤੁਸੀਂ ਭਾਗ ਦੱਸ ਸਕਦੇ ਹੋ ਜਿਹੜੇ ਕੋਈ ਯਾਦ। ਅੱਛਾ, ਤੁਸੀਂ ਕਿਆ ਹੁੰਦਾ ਸਲਾਈਡ, ਸਲਾਈਡ ਪੇਨ ਅਤੇ ਤੁਸੀਂ ਇਹਦਾ ਨੋਟਸ ਪੇਨ ਇਹ ਕਰ ਸਕਦੇ ਹੋ। ਬੜੇ ਜਦੋਂ ਲੈਸਨ ਨੂੰ ਪੜ੍ਹ ਲੈਂਦੇ ਹਾਂ ਫਿਰ ਕੁਛ ਵੀ ਔਖਾ ਨਹੀਂ ਲੱਗਦਾ ਨਾ, ਜੋ ਪੜ੍ਹਦੇ ਹੀ ਨਹੀਂ ਫਿਰ ਸਭ ਕੁਛ ਔਖਾ ਹੀ ਲੱਗਣਾ। ਤੁਸੀਂ ਪਾਵਰ ਪੁਆਇੰਟ ਵਿੱਚ ਫੁੱਲ ਫੋਟੋ ਐਲਬਮ ਦੇਖੋ, ਇਹਨੂੰ ਤੁਸੀਂ ਇੰਪੋਰਟੈਂਟ ਮੰਨ ਕੇ ਚੱਲੋ, ਫੋਟੋ ਐਲਬਮ ਵਾਲਾ ਤੁਹਾਨੂੰ ਪ੍ਰਸ਼ਨ ਇੱਧਰ ਵੀ ਆ ਗਿਆ। ਦਾ ਇਹ ਆਪਣਾ ਲੈਸਨ ਨੰਬਰ ਪੰਜ ਸੀਗਾ, ਸੌਰੀ ਚਾਰ ਸੀ। ਇਹਦੇ ਵਿੱਚ ਆਪਾਂ ਨੇ ਕਾਫੀ ਚੀਜ਼ਾਂ ਡਿਸਕਸ਼ਨ ਕਰ ਲਈਆਂ ਅਤੇ ਬਾਕੀ ਦਾ ਲੈਸਨ ਆਪਾਂ ਲੈਸਨ ਨੰਬਰ ਪੰਜ ਕੱਲ੍ਹ ਨੂੰ ਤਿਆਰ ਕਰਾਂਗੇ। ਜਿਹੜੇ ਹਾਂ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਲੋਹੜੀ ਹੈ ਵੈਸੇ ਤਾਂ, ਚਲੋ ਆਪਾਂ ਦੇਖਦੇ ਹਾਂ ਕਲਾਸ ਲਾਈਏ। ਹਾਂਜੀ, ਧੰਨਵਾਦ ਜੀ, ਬਾਏ ਬੇਟਾ।